Punjabi Herald T V ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇੰਡੀਆ ਅਤੇ ਪਾਕਿਸਤਾਨ ਦੇ ਵਿੱਚ ਜਿੰਨੇ ਵੀ ਸਾਡੇ ਪੰਜਾਬੀ ਭੈਣ ਭਰਾ ਇਸ ਪ੍ਰੋਗਰਾਮ ਨੂੰ ਦੇਖ ਰਹੇ ਹਨ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਕਿਓਰਾ, ਨਮਸਕਾਰ, ਅਸਲਾਮ ਅਲੈਕਮ। ਅਸੀਂ ਸਾਰੇ ਜਾਣਦੇ ਹਾਂ ਕਿ ਸਤਾਈ ਅਗਸਤ ਤੋਂ ਲੈ ਕੇ ਆਹ ਮਹੀਨਾ ਵੀ ਜਿਹੜਾ ਅੱਧਾ ਹੋ ਚੱਲਿਆ, ਦਸ ਦਿਨ ਇਹਦੇ ਹੋ ਗਏ ਨੇ, ਤੇ ਦੋਨਾਂ ਪੰਜਾਬਾਂ ਦੇ ਵਿੱਚ ਬਹੁਤ ਸਾਰੇ ਜਿਹੜਾ ਪਾਣੀ ਦੇ ਨਾਲ ਬਹੁਤ ਵੱਡਾ ਨੁਕਸਾਨ ਹੋਇਆ, ਜਿਹਦੇ ਵਿੱਚ ਲਗਭਗ ਛਿਆਲੀ ਮੌਤਾਂ ਹੋ ਚੁੱਕੀਆਂ, ਹਜ਼ਾਰਾਂ ਏਕੜ ਜਿਹੜਾ ਆ ਫਸਲ ਜਿਹੜੀ ਆ ਤਬਾਹ ਹੋ ਚੁੱਕੀ ਆ, ਈਵਨ ਜ਼ਮੀਨ ਵੀ ਜਿਹੜੀ ਆ ਮਿੱਟੀ ਦੇ ਨਾਲ ਭਰ ਗਈ ਆ। ਸੋ ਇਹ ਜਿਹੜਾ ਸਾਰਾ ਪਾਣੀ ਆ ਪੰਜਾਂ ਦਰਿਆਵਾਂ ਦਾ, ਜੇਹਲਮ ਤੇ ਚਨਾਬ ਜਿਹੜੇ ਪਾਕਿਸਤਾਨ ਦੇ ਵਿੱਚ ਨੇ, ਸਤਲੁਜ ਜਿਹੜਾ ਜਿਹਦੀ ਜ਼ਿਆਦਾ ਰੁਪਈਆ ਪਾਕਿਸਤਾਨ ਤੋਂ ਜਿਹੜਾ ਪਾਣੀ ਆ ਸਾਰਾ ਉੱਧਰ ਨੂੰ ਜਿਹੜਾ ਜਾ ਰਿਹਾ, ਕਿਉਂਕਿ ਪਾਣੀ ਨੇ ਤਾਂ ਆਪਣੇ ਫਲੋ ਦੇ ਵਿੱਚ ਚੱਲਣਾ ਹੀ ਆ। ਇਹਨਾਂ ਦੋ ਕਿਸੇ ਵੇਲੇ ਇਹਨਾਂ ਦੋਹਾਂ ਦੇਸ਼ਾਂ ਦਾ ਸਾਂਝਾ ਪਾਣੀ ਹੁੰਦਾ ਸੀ, ਪਰ ਸਰਕਾਰਾਂ ਦੀਆਂ ਵੰਡੀਆਂ ਕਾਰਨ, ਬ੍ਰਿਟਿਸ਼ ਸਾਮਰਾਜ ਦੇ ਕਰਕੇ ਸਾਡਾ ਪਾਣੀ ਵੀ ਵੰਡਿਆ ਗਿਆ। ਸੋ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਦੋਨਾਂ ਪੰਜਾਬਾਂ ਦੇ ਜਿਹੜੇ ਜ਼ਿਮੀਂਦਾਰ ਭਰਾ ਵਾ, ਇੱਕ ਦੂਸਰੇ ਦੀ ਉਨੀ ਹਮਦਰਦੀ ਰੱਖਦੇ ਆ ਜਿੰਨੀ ਕਿ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਰੱਖਦੇ ਸੀ। ਸੋ ਇਹਨਾਂ ਹੜ੍ਹਾਂ ਦੀ ਮਾਰ ਤੋਂ ਬਾਅਦ ਅਤੇ ਸਟਿਲ ਇਸ ਵੇਲੇ ਹੜ੍ਹ ਚੱਲ ਰਹੇ ਆ, ਉਸ ਤੋਂ ਬਾਅਦ ਕੀ ਸਥਿਤੀ ਦੀ ਆ ਪੰਜਾਬ ਦੇ ਉੱਤੇ, ਤਾਂ ਅਸੀਂ ਅਕਸਰ ਜਿਹੜੀਆਂ ਪੰਜਾਬ ਦੀਆਂ ਖਬਰਾਂ ਬਾਹਰ ਬੈਠੇ ਵੀ ਦੇਖੀ ਜਾਂਦੇ ਹਾਂ, ਵੱਖ-ਵੱਖ ਚੈਨਲ ਹੈਗੇ ਨੇ, ਲੇਕਿਨ ਪਾਕਿਸਤਾਨ ਦੇ ਵਿੱਚ ਕੀ ਹਾਲਾਤ ਨੇ ਉਹਨਾਂ ਦੇ ਉੱਤੇ ਨਜ਼ਰ ਮਾਰਨ ਵਾਸਤੇ ਮੇਰੇ ਬਹੁਤ ਹੀ ਇੱਕ ਪਿਆਰੇ ਅਜੀਜ਼ ਮੁਹੰਮਦ ਬਿਲਾਵਲ ਜਿਹੜੇ ਆ, ਉਹ ਸਾਡੇ ਨਾਲ ਕਾਫੀ ਸਮੇਂ ਤੋਂ ਸੰਪਰਕ ਵਿੱਚ ਰਹਿੰਦੇ ਨੇ, ਇੱਕ ਦੂਸਰੇ ਦਾ ਰਿਸਪੈਕਟ ਕਰਦੇ ਆ। ਜਦੋਂ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਜਾਈਦਾ, ਉਹਨਾਂ ਦੇ ਨਾਲ ਜਿਹੜਾ ਆ ਕਾਫੀ ਵਾਰੀ ਵਾਰਤਾਲਾਪ ਸਾਡੇ ਜਿਹੜੇ ਹੁੰਦੇ ਰਹਿੰਦੇ ਆ। ਸੋ ਮੈਂ ਉਹਨਾਂ ਨੂੰ ਇਸ ਵਾਰਤਾਲਾਪ ਦੇ ਵਿੱਚ ਸ਼ਾਮਲ ਕਰਨਾ ਚਾਹਾਂਗਾ। ਮੁਹੰਮਦ ਬਿਲਾਵਲ ਜੀ, ਬਹੁਤ ਬਹੁਤ ਸਤਿ ਸ੍ਰੀ ਅਕਾਲ, ਨਮਸਕਾਰ, ਅਸਲਾਮ ਅਲੈਕਮ।
ਸਤਿ ਸ਼੍ਰੀ ਅਕਾਲ ਭਾਜੀ, ਤੁਹਾਡਾ ਵੀ, ਸਾਰੇ ਦੇਖਣੇ ਵਾਲਿਆਂ ਦਾ ਵੀ, ਤੇ ਸਲਾਮ ਵੀ ਸਭ ਨੂੰ ਕਹਿੰਦੇ ਆ। ਤੇ ਜਿੱਦਾਂ ਕਿ ਤੁਸੀਂ ਕਿਹਾ ਕਿ ਹੜ੍ਹ ਜਿਹੜਾ ਇਹ ਇਕੱਲਾ ਇੱਧਰ ਪੰਜਾਬ 'ਚ ਨਹੀਂ ਆਇਆ ਇਹ ਬਲਕਿ ਦੋਵਾਂ ਪੰਜਾਬਾਂ 'ਚ, ਦੋਵਾਂ ਭਰਾਵਾਂ ਨੂੰ ਡੁਬੋ ਰਿਹਾ ਇਸ ਟਾਈਮ।
ਜੀ, ਜੀ ਬਿਲਕੁਲ ਬਿਲਕੁਲ ਜੀ।
ਤੇ ਜਿਸ ਤਰ੍ਹਾਂ ਇੰਡੀਆ 'ਚ ਤਬਾਹੀ ਹੋਈ ਆ, ਇਸੇ ਤਰ੍ਹਾਂ ਹੀ ਇਸ ਤੋਂ ਕਈ ਗੁਣਾ ਜ਼ਿਆਦਾ ਇਸ ਟਾਈਮ ਪਾਕਿਸਤਾਨ 'ਚ ਇਸ ਟਾਈਮ ਵੀ ਚੱਲ ਰਹੀ ਆ ਜੀ।
ਜੀ ਬਿਲਕੁਲ।
ਤਾਜ਼ਾ ਜਿੱਦਾਂ ਰਿਪੋਰਟ ਸੀਗੀ, ਪਾਕਿਸਤਾਨ ਪੰਜਾਬ ਦਾ ਜਿਹੜਾ ਕਦੀਮੀ ਕਦੀਮੀ ਸ਼ਹਿਰ ਆ ਮੁਲਤਾਨ, ਉਹ ਇਸ ਟਾਈਮ ਬਹੁਤ ਜ਼ਿਆਦਾ ਨੁਕਸਾਨ ਦੇ ਵਿੱਚ ਆਇਆ ਹੋਇਆ ਵਾ ਸੈਲਾਬ ਦੇ। ਉੱਥੇ ਬਹੁਤ ਜ਼ਿਆਦਾ ਖਤਰਾ ਵਾ, ਇੰਨਾ ਕੁ ਖਤਰਾ ਵਾ ਕਿ ਉੱਥੇ ਐਮਰਜੈਂਸੀ ਨਾਫਜ਼ ਕਰ ਦਿੱਤੀ ਆ ਉਸ ਸ਼ਹਿਰ 'ਚ ਮੌਜੂਦਾ ਟਾਈਮ ਦੇ ਵਿੱਚ ਜੀ, ਜਿਹੜੀ ਅੱਜ ਦੀ ਬਿਲਕੁਲ ਐਨ ਤਾਜ਼ੀ ਖਬਰ ਆ ਜੀ।
ਜੀ ਬਿਲਾਵਲ ਜੀ, ਇੱਕ ਚੀਜ਼ ਦੱਸੋ, ਜਿਹੜਾ ਇਹ ਸਾਰਾ ਪਾਣੀ ਦਾ ਜਿਹੜਾ ਫਲੋ ਆ, ਇਹ ਇੱਧਰੋਂ ਜਦੋਂ ਜਾਂਦਾ ਆ, ਉਹਦੇ ਵਿੱਚ ਮਿੱਟੀ ਵੀ ਆ ਤੇ ਇਹ ਵੀ ਜਿਹੜਾ ਸੁਣਨ ਦੇ ਵਿੱਚ ਆਇਆ ਬਹੁਤ ਸਾਰੇ ਜਿਹੜੇ ਆ ਮਾਲ ਡੰਗਰ ਆ, ਪਸ਼ੂ, ਮੱਝਾਂ, ਹੋਰ ਜਾਨਵਰ ਜਿਹੜੇ ਆ, ਉਹ ਕੁਛ ਜੀਂਦੇ ਹੜ੍ਹ ਕੇ ਚਲੇ ਗਏ ਆ, ਕੁਛ ਜਿਹੜੇ ਆ ਹੋ ਸਕਦਾ ਆਪਣੀ ਜਾਨ ਵੀ ਗਵਾ ਗਏ ਹੋਣ।
ਜਿੱਦਾਂ
ਸੋ ਇਸ ਬਾਰੇ ਵੇਰਵਾ ਦਿਓ, ਜਿਹੜੇ ਪਸ਼ੂ ਹੜ੍ਹ ਕੇ ਗਏ ਆ ਉਹ ਕੀ ਲੋਕਾਂ ਨੇ ਉਸ ਤਰ੍ਹਾਂ ਕਿਸ ਤਰ੍ਹਾਂ ਉੱਧਰ ਸਾਂਭੇ ਹੈਗੇ ਆ, ਕਿ ਉਹਨਾਂ ਨੇ ਉਹਨਾਂ ਨੂੰ ਆਪਣੀਆਂ ਹਵੇਲੀਆਂ 'ਚ ਲੈ ਗਏ? ਕਿਉਂਕਿ ਪਾਕਿਸਤਾਨ ਦੇ ਵਿੱਚ ਵੀ ਹਜੇ ਵੀ ਹਵੇਲੀਆਂ ਤੇ ਪਸ਼ੂ ਰੱਖਣ ਦਾ ਜਿਹੜਾ ਰਿਵਾਜ ਆ ਉਹ ਮੈਨੂੰ ਲੱਗਦਾ ਕਾਫੀ ਬਰਕਰਾਰ ਆ, ਸਾਡੇ ਨਾਲੋਂ ਤਾਂ ਇੱਧਰ ਘੱਟ ਗਿਆ ਪਰ ਉੱਧਰ ਹਜੇ ਵੀ ਬਹੁਤ ਜ਼ਿਆਦਾ ਆ।
ਬਿਲਕੁਲ ਜੀ, ਇਸੇ ਤਰ੍ਹਾਂ ਹੀ।
ਤੇ ਜਿਵੇਂ ਮੈਂ ਕੱਲ੍ਹ ਤੁਹਾਡੇ ਨਾਲ ਗੱਲ ਵੀ ਕੀਤੀ ਸੀ, ਤੇ ਉਹ ਜਿਹੜੇ ਸਾਡਾ ਇੱਧਰ ਮਾਲ ਡੰਗਰ ਗਿਆ ਆ, ਉਹ ਉਹ ਕਿਸ ਤਰ੍ਹਾਂ ਦਾ ਉਹਨਾਂ ਨੇ ਉਹਨਾਂ ਨੂੰ ਸਾਂਭਿਆ ਹੈ ਜਿਹੜਾ, ਕਿਉਂਕਿ ਇਹ ਬੇਜ਼ੁਬਾਨਾ ਆ ਪਰ ਉਹ ਵੀ ਉਹਨਾਂ ਦੇ ਵਿੱਚ ਵੀ ਜਾਨ ਆ। ਹਾਂਜੀ।
ਬਿਲਕੁਲ, ਉਹ ਇਹ ਇਹ ਨਹੀਂ ਸਮਝਦੇ ਕਿ ਇੰਡੀਆ 'ਚ ਉਹ ਮਾਲ ਡੰਗਰ ਆਇਆ ਵਾ, ਉਹ ਇਹੀ ਕਹਿੰਦੇ ਇੱਧਰਲੇ ਲੋਕ ਕਿ ਸਾਡੇ ਭਰਾਵਾਂ ਦਾ ਮਾਲ ਡੰਗਰ ਜਿਹੜਾ ਉੱਧਰੋਂ ਇੱਧਰ ਆ ਗਿਆ ਵਾ, ਇਹਨਾਂ ਨੂੰ ਸਾਂਭਣਾ ਸਾਡੇ ਡੰਗਰਾਂ ਨਾਲੋਂ ਵੀ ਸਾਡੀ ਜ਼ਿਆਦਾ ਜ਼ਿੰਮੇਵਾਰੀ ਆ।
ਹੂੰ। ਹੂੰ।
ਇਹ ਇਹਦੇ ਵਿੱਚ ਮੁਸ਼ਕਲਾਤ ਬਹੁਤ ਆਈਆਂ ਵਾ, ਕਿਉਂਕਿ ਉਹ ਸਾਰਾ ਏਰੀਆ ਸੈਲਾਬ ਦੇ ਵਿੱਚ ਵਾ, ਜਿੱਥੋਂ ਮੱਝਾਂ ਤੁਹਾਨੂੰ ਪਤਾ ਰਾਵੀ ਦੇ ਵਿੱਚੋਂ ਕਰਤਾਰਪੁਰ ਸਾਹਿਬ ਦੇ ਰਾਸਤੇ ਜਿਹੜੀਆਂ ਜ਼ਿਆਦਾਤਰ ਆਈਆਂ ਵਾ, ਜਾਂ ਸਤਲੁਜ ਗੰਡਾਪੁਰ ਸਿੰਘ ਦੇ ਮੁਕਾਮ ਤੋਂ ਆਈਆਂ ਵਾ।
ਜੀ। ਜੀ। ਜੀ।
ਤੇ ਜ਼ਿਮੀਂਦਾਰ ਭਰਾ ਜਿਹੜੇ ਆ ਆਪਣੀ ਮਦਦ ਆਪ ਦੇ ਤਹਿਤ ਉਹਨਾਂ ਨੂੰ ਨਿਕਾਲਣ ਦੀ ਕੋਸ਼ਿਸ਼ ਕਰ ਰਹੇ ਆ ਔਰ ਕਾਫੀ ਜ਼ਿਆਦਾ ਕਾਮਯਾਬ ਵੀ ਹੋਏ ਆ।
ਜੀ।
ਇਹਦੇ ਵਿੱਚ ਇੱਕ ਤੁਹਾਨੂੰ ਤਾਜ਼ੀ ਖਬਰ ਦੱਸਾਂ, ਮੱਝਾਂ ਹੀ ਨਹੀਂ ਆਈਆਂ ਹੈਗੀਆਂ, ਦੋ ਹਿਰਨਾਂ ਜਿਹੜੀਆਂ ਵਾ ਗੰਡਾ ਸਿੰਘ ਦੇ ਮੁਕਾਮ ਤੋਂ ਉਹਨਾਂ ਨੇ ਦਰਿਆ ਦੇ ਵਿੱਚੋਂ ਕੱਢੀਆਂ ਵਾ।
ਅੱਛਾ ਜੀ।
ਬਿਲਕੁਲ ਐਨ ਜਿੰਦੀਆਂ, ਤੇ ਬੜੇ ਲੋਕ ਖੁਸ਼ੀ ਮਨਾ ਰਹੇ ਇਸ ਗੱਲ ਨੂੰ ਕਿ ਮੱਝਾਂ ਦੇ ਨਾਲ ਨਾਲ ਹਿਰਨਾਂ ਵੀ ਸਾਡੀਆਂ ਵਾਪਸ ਆਈਆਂ ਵਾ ਉੱਧਰੋਂ ਇੰਡੀਆ ਚੋਂ ਸਾਡੇ ਭਰਾਵਾਂ ਦੀਆਂ।
ਅੱਛਾ।
ਉਹਨਾਂ ਨੇ ਇੱਥੇ ਤੱਕ ਆਫਰ ਕੀਤੀ ਆ ਕਿ ਜੇ ਕਿਸੇ ਭਰਾ ਦੀ ਹੈ ਵਾ ਸਾਨੂੰ ਦੱਸੋ, ਅਸੀਂ ਉਹਨਾਂ ਨੂੰ ਜਿਸ ਤਰ੍ਹਾਂ ਸਾਂਭ ਰਹੇ ਸੀ ਉਹਦੇ ਨਾਲੋਂ ਦੁੱਗਣੀ ਇਹਨਾਂ ਦੀ ਖਿਦਮਤ ਕਰਾਂਗੇ, ਪਰੇਸ਼ਾਨ ਨਾ ਹੋਣ। ਤੇ ਅੱਜ ਕੱਲ੍ਹ ਮਛਲੀ ਬਹੁਤ ਆ ਰਹੀ ਹੈ ਜੀ ਇੰਡੀਆ ਦੇ ਪੰਜਾਬ ਦੇ ਦਰਿਆਵਾਂ ਦੇ ਵਿੱਚੋਂ ਇਤਨੀ ਮਛਲੀ ਆ ਰਹੀ ਆ ਕਿ ਬੇਹਿਸਾਬ ਮਛਲੀ ਆ ਰਹੀ ਹੈ ਜੀ ਇਸ ਟਾਈਮ।
ਮੱਛ ਅੱਛਾ ਜੀ।
ਤੇ ਜਿਹੜੀਆਂ ਮੱਝਾਂ ਵਾ, ਮੱਝਾਂ ਦੀ ਬਹੁਤ ਜ਼ਿਆਦਾ ਖਿਦਮਤ ਕਰ ਰਹੇ ਆ, ਲੇਕਿਨ ਮੁਸ਼ਕਲਾਤ ਉਹਨਾਂ ਦੀ ਬਹੁਤ ਆ, ਚਾਰੇ ਦਾ ਬਹੁਤ ਮਸਲਾ ਬਣਿਆ ਹੋਇਆ ਵਾ।
ਤੇ
ਸਾਰਾ ਏਰੀਆ ਜਿਹੜਾ ਵਾ ਸੈਲਾਬ ਦੀ ਨਜ਼ਰ ਹੋਇਆ ਵਾ, ਪੱਠੇ ਵਗੈਰਾ ਕੋਈ ਸ਼ੈ ਨਹੀਂ ਮਿਲ ਰਹੀ ਇਸ ਟਾਈਮ।
ਅੱਛਾ ਜੀ।
ਤੇ ਉਹਨਾਂ ਨੂੰ ਕਿਸਾਨ ਭਾਈ ਜਿਹੜੇ ਫਿਰ ਵੀ ਆਪਣੀ ਮਦਦ ਦੇ ਤਹਿਤ ਲੱਗੇ ਹੋਏ ਆ ਕਿ ਨਹੀਂ ਇਹ ਸਾਡੇ ਭਰਾਵਾਂ ਦੀ ਆ, ਅਸੀਂ ਆਪਣੀ ਜਾਨ ਤੋਂ ਵੱਧ ਇਹਨਾਂ ਦਾ ਖਿਆਲ ਕਰੀਏ, ਇਹਨਾਂ ਨੂੰ ਮਹਿਫੂਜ਼ ਜਗ੍ਹਾ ਤੇ ਪਹੁੰਚਾਈਏ। ਤੇ ਇਸੇ ਤਰ੍ਹਾਂ ਹੀ ਉਹਨਾਂ ਨੇ ਰੱਖਿਆ ਹੋਈਆ ਵਾ। ਇਹਦੇ ਇਹਦੇ ਨਾਲ ਨਾਲ ਲਾਸ਼ਾਂ ਉੱਧਰੋਂ ਕਾਫੀ ਆਈਆਂ, ਉਹਨਾਂ ਨੂੰ ਵੀ ਡੈੱਡ ਬੋਡੀਆਂ ਨੂੰ ਦਰਿਆ ਦੇ ਵਿੱਚੋਂ ਰੈਸਕਿਊ ਵਾਲਿਆਂ ਨੇ ਨਿਕਾਲਿਆ ਵਾ, ਜਿਹੜੀਆਂ ਕਿ ਸਰਦਾਰ ਵੀਰਾਂ ਦੀਆਂ ਸੀਗੀਆਂ। ਤੁਸੀਂ ਅਕਸਰ ਮੀਡੀਆ ਤੇ ਵੀ ਸੁਣਦੇ ਹੋਣੇ ਆ ਕਿ ਇੰਨੀਆਂ ਡੈੱਡ ਬੋਡੀਆਂ ਚੜ੍ਹਦੇ ਪੰਜਾਬ ਚੋਂ ਲਹਿੰਦੇ ਪੰਜਾਬ ਦੇ ਵਿੱਚ ਆਈਆਂ।
ਜੀ, ਜਿਹੜੀ ਅੰਕੜੇ ਦੱਸ ਰਹੇ ਛਿਆਲੀ ਮੌਤਾਂ ਜਿਹੜੀਆਂ ਸੀਗੀਆਂ।
ਤੇ ਬਾਕੀ ਕਰਤਾਰਪੁਰ ਸਾਹਿਬ।
ਹਾਂਜੀ।
ਇਹ ਤਕਰੀਬਨ ਇਹਦੇ ਨਾਲੋਂ ਵੀ ਵੱਧ ਚੁੱਕੀ ਆ ਜੀ।
ਹਾਂਜੀ, ਵੱਧ ਚੁੱਕੀ ਹੋਣੀ, ਕਿਉਂਕਿ ਇਹ ਤਾਂ ਜਿਹੜੀਆਂ ਰਿਪੋਰਟ ਹੋਈਆਂ, ਜਿਨ੍ਹਾਂ ਦਾ ਬਾਰੇ ਪਤਾ ਨਹੀਂ ਆ, ਕੋਈ ਅਣਜਾਣਪੁਣੇ 'ਚ ਕੋਈ ਪਾਣੀ 'ਚ ਆਪਣੇ ਬਚਣ ਦੇ ਚੱਕਰ 'ਚ ਪਾਣੀ 'ਚ ਰਹਿ ਗਿਆ ਜਾਂ ਵੜ ਗਿਆ, ਉਹ ਗਾਂਹ ਨਿਕਲ ਗਿਆ ਅੱਗੇ ਤੇ ਅੱਗੇ, ਹਨਾ, ਰੁੜ ਰੁੜ ਕੇ ਅੱਗੇ ਚੱਲ ਗਿਆ। ਇਹ ਆਉਣ ਵਾਲੇ ਸਮੇਂ 'ਚ ਥੋੜ੍ਹੇ ਦਿਨਾਂ ਤੱਕ ਜਿਹੜਾ ਪਤਾ ਲੱਗਣਾ ਹੈ।
ਬਿਲਕੁਲ ਹਜੇ ਜਦੋਂ ਹਾਂਜੀ, ਪਾਣੀ ਸੁੱਕੂਗਾ, ਕੋਈ ਫਸਲਾਂ ਜੋ ਲਾਸ਼ਾਂ ਮਿਲਣਗੀਆਂ। ਅਸੀਂ ਤਾਂ ਕਹਿੰਦੇ ਕਿ ਰੱਬ ਨਾ ਕਰੇ ਇਹੋ ਜਿਹਾ ਟਾਈਮ ਆਵੇ, ਲੇਕਿਨ ਜੋ ਸੂਰਤ ਹਾਲ ਆ ਨਜ਼ਰ ਆ ਰਹੀ ਹੈ ਜੀ।
ਇੱਕ ਬਿਲਾਵਲ ਜੀ ਦੱਸਿਓ, ਜਿਵੇਂ ਪੰਜਾਬ ਦੇ ਵਿੱਚ ਹੜ੍ਹ ਆਏ ਆ।
ਤੇ ਆਪਣਾ ਜਿਹੜਾ ਵਾ।
ਹਾਂਜੀ ਹਾਂਜੀ, ਤੁਸੀਂ ਕਰੋ ਗੱਲ, ਫਿਰ ਮੈਂ ਪੁੱਛਦਾ ਜੀ।
ਹਾਂਜੀ, ਕਰਤਾਰਪੁਰ ਸਾਹਿਬ ਜਿਹੜਾ ਸੀਗਾ ਕੋਰੀਡੋਰ, ਉਹ ਤੁਹਾਨੂੰ ਪਤਾ ਕਿ ਸਭ ਤੋਂ ਪਹਿਲੇ ਉੱਥੇ ਪਾਣੀ ਐਂਟਰ ਹੋਇਆ, ਜਿਹੜਾ ਕਿ ਸਤਾਈ ਸਤਾਈ ਅਗਸਤ ਨੂੰ ਰਾਤ ਤਕਰੀਬਨ ਦਸ ਵਜੇ ਦੇ ਟਾਈਮ ਦੇ ਮੁਤਾਬਕ ਰਾਤ ਦੇ ਟਾਈਮ ਬੰਨ ਟੁੱਟਿਆ।
ਹੂੰ ਹੂੰ ਹੂੰ
ਬੰਨ ਟੁੱਟਣ ਦੀ ਵਜ੍ਹਾ ਨਾਲ ਸਾਰਾ ਪਾਣੀ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਵਿੱਚ ਤੇ ਨਾਲ ਦੇ ਜਿੰਨੇ ਪਿੰਡ ਸੀਗੇ ਸਾਰੇ ਡੁੱਬ ਗਏ ਉਹਦੇ ਵਿੱਚ, ਤੇ ਲੋਕਾਂ ਨੇ ਆਪਣੀ ਜਾਨ ਉਸ ਟਾਈਮ ਰਾਤ ਦੇ ਟਾਈਮ ਬੜੀ ਮੁਸ਼ਕਲ ਬਚਾਈ ਆ। ਕੁਛ ਲੋਕ ਕਹਿੰਦੇ ਆ ਕਿ ਦੂਸਰੇ ਦਿਨ ਜਾਂ ਤੀਸਰੇ ਦਿਨ ਜਿਹੜੇ ਆ ਉੱਥੋਂ ਨਿਕਲੇ ਆ, ਉਹ ਵੀ ਰੈਸਕਿਊ ਵਾਲਿਆਂ ਨੇ ਰੈਸਕਿਊ ਕਰ ਕਰਕੇ ਕੱਢੇ। ਜਿਹੜੀ ਸੀ ਐਮ ਪੰਜਾਬ ਆ ਸਾਡੀ ਮਰੀਅਮ ਨਵਾਜ਼, ਉਹਨੇ ਫਿਰ ਆਪਣਾ ਸਭ ਤੋਂ ਪਹਿਲੇ ਹੁਕਮ ਇਹ ਦਿੱਤਾ ਸੀਗਾ ਕਿ ਕਰਤਾਰਪੁਰ ਸਾਹਿਬ ਦਾ ਜਿਹੜਾ ਕੋਰੀਡੋਰ ਆ ਇਹਨੂੰ ਸਭ ਤੋਂ ਪਹਿਲੇ ਕਲੀਅਰ ਕੀਤਾ ਜਾਵੇ ਪਾਣੀ ਨਾਲ, ਦਰਿਆ ਦੇ ਬੰਦ ਲਾਏ ਜਾਣ ਔਰ ਇਸ ਤੋਂ ਪਾਣੀ ਨਿਕਾਲਿਆ ਜਾਵੇ।
ਜੀ
ਜਿਸ ਤਰ੍ਹਾਂ ਅਸੀਂ ਆਪਣਾ ਮੱਕਾ ਮਦੀਨੇ ਜਾਂਦੇ ਆ ਇਬਾਦਤ ਕਰਨ, ਇਸੇ ਤਰ੍ਹਾਂ ਹੀ ਪੂਰੀ ਦੁਨੀਆ 'ਚੋਂ, ਇੰਡੀਆ 'ਚੋਂ ਉਹ ਕਹਿੰਦੇ ਕਿ ਸਾਡੇ ਸਿੱਖ ਭਰਾ ਇੱਥੇ ਆਉਂਦੇ ਆ, ਇਹ ਉਹਨਾਂ ਲਈ ਮੱਕਾ ਮਦੀਨਾ ਵਾ, ਤੇ ਅਸੀਂ ਸਾਡੀ ਜ਼ਿੰਮੇਵਾਰੀ ਹੈ ਕਿ ਸਭ ਤੋਂ ਪਹਿਲੇ ਇਹਨੂੰ ਜਿਹੜਾ ਕਲੀਅਰ ਕੀਤਾ ਜਾਏ।
ਜੀ
ਇੱਕ ਜਾਂ ਦੋ ਦਿਨ ਉੱਥੇ ਇਬਾਦਤ ਨਹੀਂ ਹੋ ਸਕੀ ਤੇ ਇਸ ਗੱਲ ਦਾ ਬੜਾ ਗਿਲਾ ਵਾ, ਬੜਾ ਸਾਰਿਆਂ ਦੇ ਦਿਲ 'ਚ ਆਉਂਦਾ ਵਾ ਕਿ ਇਹ ਕੋਰੀਡੋਰ ਨੂੰ ਜਿਹੜਾ ਇਸ ਤਰ੍ਹਾਂ ਇੰਡੀਆ ਨੂੰ ਵੀ ਨਹੀਂ ਚਾਹੀਦਾ ਕਿ ਸਤਲੁਜ 'ਚ ਜਾਂ ਚਨਾਬ ਦੇ ਵਿੱਚ ਪਾਣੀ ਛੱਡ ਦਿੰਦੇ, ਲੇਕਿਨ ਇਸ ਇਸ ਜਗ੍ਹਾ ਤੇ ਪਾਣੀ ਨਾ ਛੱਡਦੇ।
ਹੂੰ
ਸਭ ਤੋਂ ਵੱਡੀ ਘਾਟ ਇਹੀ ਹੋਈ ਸੀ ਜਿਹੜਾ ਕਿ ਕੋਰੀਡੋਰ ਦਾ ਉਹਨਾਂ ਨੇ ਪਾਣੀ ਛੱਡ ਕੇ ਨੁਕਸਾਨ ਕੀਤਾ।
ਜੀ, ਪਰ ਇਹਦੇ ਬਾਵਜੂਦ ਵੀ ਚਲੋ ਹਾਂਜੀ
ਇਸ ਚੀਜ਼ ਨੂੰ ਇਸ ਚੀਜ਼ ਨੂੰ ਇਸ ਚੀਜ਼ ਨੂੰ ਸਿੱਖ ਭਰਾ ਸਮਝ ਸਕਦੇ ਆ ਜਾਂ ਇੱਧਰਲੇ ਪੰਜਾਬ ਵਾਲੇ ਸਮਝ ਸਕਦੇ ਆ ਕਿ ਕਿੰਨੀ ਅਹਿਮੀਅਤ ਆ ਉਸ ਕੋਰੀਡੋਰ ਦੀ।
ਜੀ ਜੀ ਬਿਲਕੁਲ ਬਿਲਕੁਲ। ਜਿਵੇਂ ਹੁਣ ਕੁਦਰਤ ਦੇ ਨਾਲ ਜਿਹੜਾ ਆ ਨਾ ਉਹ ਲੜਿਆ ਨਹੀਂ ਜਾ ਸਕਦਾ ਜਾਂ ਉਹਦੇ ਨਾਲ ਕੋਈ ਚੈਲੰਜ ਨਹੀਂ ਕੀਤਾ ਜਾ ਸਕਦਾ, ਪਰ ਸ਼ਾਬਾਸ਼ ਹੈ ਸੀ ਐਮ ਆਫ ਪੰਜਾਬ ਪਾਕਿਸਤਾਨ ਦੇ ਮਰੀਅਮ ਮੈਡਮ ਹੁਣਾਂ ਦੇ, ਜਿਨ੍ਹਾਂ ਨੇ ਸਪੈਸ਼ਲ ਪ੍ਰੈਸ ਕਾਨਫਰੰਸ ਕਰਕੇ ਜਿੱਦਾਂ ਤੇ ਸਪੈਸ਼ਲ ਜਿਹੜਾ ਆ, ਮੈਨੂੰ ਲੱਗਦਾ ਉਹ ਜਿਵੇਂ ਦੀਆਂ ਟਾਈਲਾਂ ਪਹਿਲਾਂ ਚਮਕਦੀਆਂ ਸੀਆਂ ਉਸੇ ਤਰ੍ਹਾਂ ਦੀਆਂ ਕਰ ਦਿੱਤੀਆਂ, ਕਿਉਂਕਿ ਥੱਲੇ ਵਾਲੇ ਹਾਲ ਦੇ ਵਿੱਚ ਜਿੱਥੇ ਪਿਛਲੇ ਪਾਸੇ ਟਿੰਡਾਂ ਵਾਲਾ ਖੂਹ ਹੈਗਾ ਉੱਥੇ ਤੱਕ ਪਾਣੀ ਜਿਹੜਾ ਭਰਿਆ ਹੋਇਆ ਸੀਗਾ।
ਬਿਲਕੁਲ।
ਤੇ ਇਹਦੇ ਨਾਲ ਹੀ ਪਿਛਲੇ ਪਾਸੇ ਕਰਤਾਰਪੁਰ ਸਾਹਿਬ ਜਿਹੜਾ ਪਿਛਲੇ ਪਾਸੇ ਜਿਹੜੀ ਬਾਉਂਡਰੀ ਦੇ ਪਰਲੇ ਪਾਸੇ ਬਹੁਤ ਸਾਰਾ ਵੱਡੇ ਖੇਤ ਜਿਹੜੇ ਹੈਗੇ ਆ ਹਨਾ, ਗੁਰਦੁਆਰਾ ਸਾਹਿਬ ਦੇ ਨਾਲ ਬਾਗ ਲੱਗੇ ਹੋਏ ਆ ਉੱਥੇ, ਤੇ ਉਹਨਾਂ ਦੇ ਵਿੱਚ ਵੀ ਜਿਹੜਾ ਪਾਣੀ ਜਿਹੜਾ ਜ਼ਰੂਰ ਭਰਿਆ ਹੋਊਗਾ, ਪਰ ਫਿਰ ਵੀ ਜੀ
ਖੇਤ ਬਿਲਕੁਲ ਜੀ। ਝੋਨੇ ਝੋ- ਬਿਲਕੁਲ, جھونے دی تہانوں ਪਤਾ ਕਿ ਉਹ ਸਾਰਾ ਇਲਾਕਾ ਚਾਵਲ ਦਾ ਵਾ, ਝੋਨੇ ਦੀ ਫਸਲ ਆ, ਤੇ ਕਿਸਾਨ ਬਹੁਤ ਰੋ ਰਹੇ ਆ ਇਸ ਗੱਲ ਨੂੰ ਕਿ ਝੋਨੇ ਦੀ ਫਸਲ ਉਹਨਾਂ ਦੀ ਸਾਰੀ ਬਰਬਾਦ ਹੋ ਗਈ। ਪੂਰੇ ਪਾਕਿਸਤਾਨ 'ਚ ਕੀ, ਪੂਰੇ ਵਰਲਡ ਦੇ ਵਿੱਚ ਉੱਥੇ ਦਾ ਝੋਨਾ ਚਾਵਲ ਜਾਂਦਾ, ਮਸ਼ਹੂਰ ਆ ਚਾਵਲ ਉਸ ਇਲਾਕੇ ਦਾ।
ਜੀ ਜੀ।
ਤੇ ਉਹ ਇਸ ਦਫਾ ਫਸਲ ਤਬਾਹ ਹੋ ਗਈ ਹੈ ਚਾਵਲ ਤੇ। ਕਿਸਾਨ ਕਹਿ ਰਹੇ ਆ ਕਿ ਕੱਲਾ ਪਾਕਿਸਤਾਨ ਨੂੰ ਹੀ ਨਹੀਂ ਇਸ ਚੀਜ਼ ਦਾ ਘਾਟ ਹੋਣਾ, ਬਲਕਿ ਵਰਲਡ ਵਾਈਜ਼ ਬਹੁਤ ਜ਼ਿਆਦਾ ਨੁਕਸਾਨ ਇਸ ਚੀਜ਼ ਦਾ ਹੋਇਆ ਕਿ ਜਿਹੜਾ ਚਾਵਲ ਦੀ ਫਸਲ ਇੱਥੇ ਤਬਾਹ ਹੋਈ ਆ।
ਜੀ ਜੀ, ਇੱਕ ਚੀਜ਼ ਦੱਸੋ।
ਜਿਹੜੀ ਖਾਸ ਤੌਰ ਤੇ ਕਰਤਾਰਪੁਰ ਸਾਹਿਬ ਵੀ ਤੁਸ- ਤੁਸੀਂ ਆਏ ਵੀ ਸੀ, ਦੇਖਿਆ ਕਿ ਉੱਧਰ ਚਾਵਲ ਦੀ ਫਸਲ ਸਭ ਤੋਂ ਜ਼ਿਆਦਾ ਹੋਈ।
ਹਾਂਜੀ। ਹਾਂਜੀ, ਮੈਂ ਸਮਝ ਗਿਆ। ਕੱਲੀ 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 ਕੱਲਾ ਝੋਨਾ ਨਹੀਂ ਆ, ਗੰਨਾ ਵੀ ਖਰਾਬ ਹੋਇਆ, ਕਪਾਸ ਵੀ ਖਰ- ਕਪਾ ਕਪਾਹ ਵੀ ਖਰਾਬ, ਫਸਲਾਂ ਜਿਹੜੀਆਂ ਜਿਹੜੀਆਂ ਬਹੁਤ ਸਾਰੀਆਂ ਹੋਰ ਵੀ ਫਸਲਾਂ ਜਿਹੜੀਆਂ ਹੈਗੀਆਂ ਹਨਾ, ਮੌਸਮੀ ਫਸਲਾਂ ਸਾਰੀਆਂ ਜਿਹੜੀਆਂ ਉਹ ਖਰਾਬ ਹੋਈਆਂ।
ਬਿਲਕੁਲ। ਬਿਲਕੁਲ ਸਾਰੀਆਂ ਹੋਈਆਂ ਹੁਣ।
ਤੇ ਅੱਜ ਕੱਲ੍ਹ ਹਾਂਜੀ, ਗੁਰਦੁਆਰਾ ਸਾਹਿਬ ਦੀ ਕੀ ਪੋਜੀਸ਼ਨ ਹੈ ਉੱਥੇ? ਸੰਗਤ ਲਗਾਤਾਰ ਹੁਣ ਦੁਬਾਰਾ ਮੱਥਾ ਟੇਕਣ ਜਾਂਦੀ ਪਈ ਆ ਜਾਂ ਕਿਸ ਤਰ੍ਹਾਂ ਉੱਥੇ ਦਾ ਰਸਤਾ ਖੁੱਲ ਗਿਆ ਦੁਬਾਰਾ?
ਬਿਲਕੁਲ, ਹੁਣ ਇੱਧਰਲੀ ਸੰਗਤ ਜਿਹੜੀ ਆ, ਜਿਹੜੇ ਸਾਡੇ ਅਕਲੀਅਤੀ ਮਿਨਿਸਟਰ ਆ, ਉਹ ਸਰਦਾਰ ਆ ਇੱਧਰ ਦੇ, ਪਾਕਿਸਤਾਨ ਦੇ, ਪੰਜਾਬ ਦੇ ਅਕਲੀਅਤ ਮਿਨਿਸਟਰ, ਉਹਨਾਂ ਨੇ ਵੀ ਬਹੁਤ ਜ਼ਿਆਦਾ ਮਿਹਨਤ ਕੀਤੀ।
ਹਾਂਜੀ। ਹਾਂਜੀ। ਰਮੇਸ਼ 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 ਸਿੰਘ ਜੀ। ਹਾਂਜੀ।
ਸਾਡੇ ਆਰਮੀ ਚੀਫ ਨੇ ਉਹਨਾਂ ਨਾਲ ਰਲ ਕੇ ਉਹਨਾਂ ਨੂੰ ਕਿਹਾ ਕਿ ਹਰ ਤਰ੍ਹਾਂ ਦੀ ਅਸੀਂ ਮਦਦ ਕਰਾਂਗੇ, ਇਹਨੂੰ ਦੁਬਾਰਾ ਗੁਰ- ਗੁਰਦੁਆਰਾ ਸਾਹਿਬ ਨੂੰ, ਕੋਰੀਡੋਰ ਨੂੰ ਬਹਾਲ ਕਰੋ ਛੇਤੀ ਤੋਂ ਛੇਤੀ।
ਜੀ।
ਤੇ ਉਹਨਾਂ ਨੇ ਦਿਨ ਰਾਤ ਮਿਹਨਤ ਕਰਕੇ, ਕੁਛ ਇੱਧਰਲੇ ਜਿਹੜੇ ਰੈਸਕਿਊ ਵਾਲਿਆਂ ਨੇ ਸਾਰੀ ਮਿਹਨਤ ਕਰਕੇ ਆਪਣੀ ਉਹਨੂੰ ਦੁਬਾਰਾ ਬਹਾਲ ਕੀਤਾ ਤੇ ਹੁਣ ਬਿਲਕੁਲ ਪਾਣੀ ਜ਼ੀਰੋ ਪਰਸੈਂਟ ਆ ਉੱਥੇ।
ਜੀ ਜੀ।
ਸਫਾਈ ਐਨ ਸਾਰਾ ਵਧੀਆ ਨਿਜ਼ਾਮ ਉੱਥੇ ਬਣਾ ਦਿੱਤਾ ਪਹਿਲੇ ਦੀ ਤਰ੍ਹਾਂ, ਲੇਕਿਨ ਕੁਛ ਵਕਤ ਲੱਗੇਗਾ। ਲੇਕਿਨ ਕੋਰੀਡੋਰ ਨੂੰ ਕਲੀਅਰ ਕਰ ਦਿੱਤਾ। ਆਸ-ਪਾਸ ਦੇ ਜਿੰਨੇ ਇਲਾਕੇ ਆ, ਉਹ ਹਜੇ ਵੀ ਉਸੇ ਤਰ੍ਹਾਂ ਪਾਣੀ 'ਚ ਡੁੱਬੇ ਆ। ਸੜਕਾਂ ਵੀ ਪਾਣੀ ਤੇ ਡੁੱਬੀਆਂ ਵਾ, ਕੁਛ ਸੜਕਾਂ ਬਹਿ ਗਈਆਂ ਵਾ।
ਜੀ।
ਹਾਂਜੀ।
ਠੀਕ ਹੈ ਜੀ, ਠੀਕ ਹੈ, ਕਿਉਂਕਿ ਸਮਾਂ ਲੱਗੂਗਾ, ਕਿਉਂਕਿ ਹਜੇ ਜਿਹੜੀਆਂ ਬਾਰਿਸ਼ਾਂ, ਕੱਲ ਵੀ ਬਾਰਿਸ਼ ਹੋਈ ਆ ਹਨਾ, ਅੱਜ ਦਾ ਮੌਸਮ ਕੀ ਹੈ?
ਤੇ ਜਿਸ ਤਰ੍ਹਾਂ ਤੁਹਾਨੂੰ
ਅੱਜ ਵੀ ਬਾਰਿਸ਼ ਹੋਣ ਦੀ ਉੱਥੇ ਕਿਸ ਤਰ੍ਹਾਂ ਦਾ ਮਾਹੌਲ ਹੈ?
ਇਹ ਅੱਜ ਤੱਕ ਤਕਰੀਬਨ ਕੱਲ ਬਹੁਤ ਜ਼ਿਆਦਾ ਬਾਰ- ਬਾਰਿਸ਼, ਤਕਰੀਬਨ ਰੋਜ਼ਾਨਾ ਹੀ, ਇਹੀ ਬੜੀ ਮੁਸ਼ਕਲ ਆ। ਸੈਲਾਬ ਦੇ ਨਾਲ ਨਾਲ ਬਾਰਿਸ਼ ਜਿਹੜੀ ਆ ਉਹ ਰੋਜ਼ਾਨਾ ਹੋ ਰਹੀ ਆ। ਜਿਹੜੇ ਕਿ ਲੋਕ ਕੈਂਪਾਂ ਵਗੈਰਾ 'ਚ, ਹਕੂਮਤ ਦੇ ਕੈਂਪਾਂ 'ਚ ਚਲੇ ਗਏ ਸੀਗੇ, ਉਹ ਹੁਣ ਬਾਰਿਸ਼ ਦੇ ਨਾਲ ਨਿ- ਜਿਹੜਾ ਵਾ ਉਹਨਾਂ ਨੂੰ ਬਹੁਤ ਜ਼ਿਆਦਾ ਮੁਸ਼ਕਲਾਤ ਆ ਰਹੀ ਆ ਵਾ। ਤੇ ਰੋਜ਼ਾਨਾ ਕਾਫੀ ਜ਼ਿਆਦਾ ਤੂਫਾਨੀ ਬਾਰਿਸ਼ਾਂ ਕੱਲ੍ਹ ਹੋਈ ਹੈ, ਇਹਦੇ ਨਾਲ ਨਾਲ ਬਿਜਲੀ ਬਹੁਤ ਜ਼ਿਆਦਾ ਜਗ੍ਹਾ ਤੇ ਗਿਰੀ ਆ, ਜਿਹਦੀ ਵਜ੍ਹਾ ਤੋਂ ਮੌਤਾਂ ਵੀ ਹੋਈਆਂ ਕਾਫੀ। ਚੰਦ ਮੌਤਾਂ ਇੱਕ ਦੇਖੀਆਂ ਗਈਆਂ ਹੁਣ ਤੇ ਬਾਰਿਸ਼ ਦੀ ਵਜ੍ਹਾ ਨਾਲ, ਬਿਜਲੀ ਗੜਕਣ ਦੀ ਵਜ੍ਹਾ ਨਾਲ।
ਜੀ।
ਤੇ ਸੈਲਾਬ ਜਿਹੜਾ ਵਾ ਇਸ ਟਾਈਮ ਮੁਲਤਾਨ ਸ਼ਹਿਰ ਆ ਪੰਜਾਬ ਦਾ, ਉਹਨੂੰ ਬਹੁਤ ਜ਼ਿਆਦਾ ਹਿੱਟ ਕਰ ਰਿਹਾ ਵਾ। ਉੱਥੇ ਜਿਤਨੇ ਪੁਲਾਂ ਨੂੰ ਬਚਾਉਣ ਦੀ ਖਾਤਰ ਹਕੂਮਤ ਜਿਹੜੀ ਆਪਣੇ ਬੰਦ ਤੋੜ ਰਹੀ ਆ, ਫਸਲਾਂ ਨੂੰ ਪਾਣੀ ਛੱਡ ਰਹੀ ਆ, ਲੇਕਿਨ ਇਹ ਆ ਕਿ ਉੱਥੇ ਪਾਣੀ ਜਿਹੜਾ ਵਾ ਸੰਭਾਲਿਆ ਨਹੀਂ ਜਾ ਰਿਹਾ।
ਹੂੰ।
جداں کہ ਗੰਡਾ ਸਿੰਘ ਦਾ ਮੁਕਾਮ ਹੈ ਇਸ ਟਾਈਮ, ਉੱਥੇ ਕੱਲ੍ਹ ਦੀ ਸੂਰਤ ਹਾਲ ਸੀ, ਸ਼ਦੀਦ ਬਾਰਿਸ਼ ਦੇ ਵਿੱਚ ਸੈਲਾਬ ਨੇ ਵੀ ਬਹੁਤ ਜ਼ਿਆਦਾ ਕਹਿੰਦੇ ਤਬਾਹੀ ਮਚਾਈ ਆ। ਕਸੂਰ ਵਾਲੀ ਸਾਈਡ ਤੇ ਜਿਹੜਾ ਵਾ ਤਕਰੀਬਨ ਕਸੂਰ ਸੱਤਰ ਤੋਂ ਅੱਸੀ ਪਰਸੈਂਟ ਜਿਹੜਾ ਪਾਣੀ ਦੇ ਵਿੱਚ ਹੈ ਇਸ ਟਾਈਮ ਜੀ।
ਉਹ ਅੱਛਾ ਜੀ। ਤੇ ਲਾਹੌਰ ਸ਼ਹਿਰ ਦਾ ਕੀ ਹੈ? ਲਾਹੌਰ ਤਾਂ ਆਪਣੇ ਉੱਥੋਂ ਦੂਰ ਪੈ ਜਾਂਦਾ ਕਾਫੀ, ਜਿੱਦਾਂ ਕਿ ਲਾਹੌਰ ਦੇ ਸ਼ਹਿਰ 'ਚ ਵੀ ਪਾਣੀ ਵੜਿਆ?
ਲਾਹੌਰ ਸ਼ਹਿਰ ਦੇ ਵਿੱਚ ਨਹੀਂ ਪਾਣੀ ਵੜਿਆ, ਲੇਕਿਨ ਰਾਵੀ ਦੇ ਨਾਲ ਨਾਲ ਜਿੰਨੀਆਂ ਸੁਸਾਇਟੀਆਂ ਬਣੀਆਂ ਸੀਗੀਆਂ, ਕਲੋਨੀਆਂ ਬਣੀਆਂ ਵਾ, ਉਹ ਸਾਰੀਆਂ ਡੁੱਬ ਚੁੱਕੀਆਂ ਸੀ। ਇਹ ਹੈ ਕਿ ਲਾਹੌਰ ਦੇ ਵਿੱਚ ਸੀ ਐਮ ਪੰਜਾਬ ਨੇ, ਉਹਦੀ ਟੀਮ ਨੇ ਕਾਫੀ ਮਿਹਨਤ ਕਰਕੇ ਉਹਨਾਂ ਨੂੰ ਬੰਦ ਨੂੰ ਰੋਕਿਆ, ਲਾਹੌਰ ਸ਼ਹਿਰ ਦੇ ਵਿੱਚ ਪਾਣੀ ਦਾਖਲ ਹੋਣ ਤੋਂ। ਤਕਰੀਬਨ ਕਹਿੰਦੇ ਆ ਕਿ ਪੰਤਾਲੀ ਸਾਲ ਬਾਅਦ ਇੰਨਾ ਪਾਣੀ ਜਿਹੜਾ ਵਾ ਆਇਆ ਇਸ ਤਰ੍ਹਾਂ ਲਾਹੌਰ ਸ਼ਹਿਰ ਦੇ ਵਿੱਚ, ਰਾਵੀ ਦੇ ਵਿੱਚ ਆਇਆ।
ਇੱਕ ਚੀਜ਼ ਆਪਣੇ ਬਿਲਾਵਲ ਹੋਰ ਦੱਸਿਓ, ਜਿਵੇਂ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਨਜਿੱਠਣ ਵਾਸਤੇ ਬਹੁਤ ਸਾਰੀ ਸੰਗਤ ਨੇ ਇੱਥੋਂ ਇਕੱਠਾ ਹੋ ਕੇ ਲੋਕਾਂ ਲਈ ਲੰਗਰ ਲਗਾਏ ਆ, ਸਮਾਨ ਲੈ ਗਏ, ਈਵਨ ਟਰੈਕਟਰ ਜਿਹੜੇ ਆ ਹਨਾ, ਸੈਂਕੜੇ ਦੀ ਗਿਣਤੀ ਵਿੱਚ ਟਰੈਕਟਰ ਜਿਹੜੇ ਆ ਜ਼ਿਮੀਂਦਾਰਾਂ ਨੂੰ ਜਿਹੜੇ ਦਿੱਤੇ ਜਾ ਰਹੇ ਆ, ਖਾਣ ਪੀਣ ਦਾ ਰਾਸ਼ਨ ਟਰਾਲੀਆਂ ਭਰ ਕੇ, ਕਿਉਂਕਿ ਦੋਨੇ ਪਾਸੇ ਲੋਕ ਤਾਂ ਪੰਜਾਬੀ ਰਹਿੰਦੇ ਆ, ਕਿ ਇਹੋ ਜਿਹਾ ਜਜ਼ਬਾ ਜਿਹੜਾ ਆ ਪਾਕਿਸਤਾਨੀ ਪੰਜਾਬ ਵਾਲੇ ਪਾਸੇ ਹੈਗਾ ਜਾਂ ਉਹ ਇੱਕ ਦੂਸਰੇ ਦੀ ਮਦਦ ਕਿੱਦਾਂ ਕਰਦੇ ਆ? ਜਿੱਦਾਂ ਕੋਈ ਹੜ੍ਹਾਂ ਨਾਲ ਪੀੜਤ ਹੋ ਗਿਆ, ਕਿਸੇ ਦਾ ਨੁਕਸਾਨ ਹੋ ਗਿਆ, ਉਹ ਉਹਦੀ ਭਰਪਾਈ ਸਿਰਫ ਸਰਕਾਰ ਦੇ ਉੱਤੇ ਰਹਿ ਜਾਂਦੀ ਆ ਕਿ ਜਿੱਦਾਂ ਆਪਣਾ ਇੱਕ ਭਾਈਚਾਰਾ ਜਿੱਦਾਂ ਇੱਧਰ ਕੰਮ ਕਰਦਾ, ਉੱਥੇ ਵੀ ਇੱਦਾਂ ਹੀ ਕੰਮ ਕਰਦਾ?
ਇਸ ਚੀਜ਼ ਦਾ ਜਿਹੜਾ ਵਾ ਇੱਧਰਲੀ ਆਵਾਮ ਨੂੰ ਕੁਛ ਸੋਚਣਾ ਚਾਹੀਦਾ, ਪਾਕਿਸਤਾਨ ਦੀ ਆਵਾਮ ਨੂੰ ਜੀ। ਇੰਡੀਆ ਦੀ ਆਵਾਮ ਜਿਸ ਤਰ੍ਹਾਂ ਇੰਡੀਆ ਦੇ ਕਲਾਕਾਰ ਲੱਗੇ ਹੋਏ ਆ ਜੀ ਟਰੈਕਟਰ ਦੇਣ, ਕਿਸੇ ਨੇ ਕਿਹਾ ਕਿ ਮੈਂ ਦਸ ਪਿੰਡ ਬਣਾਵਾਂਗਾ, ਕਿਸੇ ਨੇ ਕਿਹਾ, ਕਈਆਂ ਨੇ ਦਸ ਪਿੰਡ ਕਿਹਾ ਕਿ ਦਸ ਦਸ ਪਿੰਡ ਅਸੀਂ ਦੁਬਾਰਾ ਬਣਵਾਵਾਂਗੇ। ਲੇਕਿਨ ਪਾਕਿਸਤਾਨ ਦੇ ਵਿੱਚ ਹਜੇ ਤੱਕ ਨਾ ਕੋਈ ਕਲਾਕਾਰ ਇਸ ਤਰ੍ਹਾਂ ਹੋਇਆ ਵਾ, ਕੋਈ ਚੰਦ ਇੱਕ ਜਿਹੜੇ ਸਹਿੰਦੇ ਲੋਕ ਆ ਉਹ ਜਿਹੜੇ ਆਪਣੇ ਤੌਰ ਤੇ ਲੱਗੇ ਹੋਏ ਆ, ਲੇਕਿਨ ਹਕੂਮਤ ਵੀ ਇੰਨਾ ਕੁ ਕਰ ਰਹੀ ਆ ਕਿ ਸਿਰਫ ਉਹਨਾਂ ਨੂੰ ਇਸ ਟਾਈਮ ਰੈਸਕਿਊ ਕਰ ਰਹੀ ਆ। ਹੋਰ ਜਿਹੜਾ ਉਹਨਾਂ ਦਾ ਫਸਲਾਂ ਦਾ ਨੁਕਸਾਨ ਹੋ ਗਿਆ ਜਾਂ ਘਰਾਂ ਦਾ ਨੁਕਸਾਨ ਹੋ ਗਿਆ ਵਾ, ਇਹਦੀ ਤਰਫ ਤਵੱਜੋ ਬਹੁਤ ਘੱਟ ਆ। ਜਿਸ ਤਰ੍ਹਾਂ ਕਿ ਅਸੀਂ ਵੀਡੀਓ ਵਗੈਰਾ ਦੇਖਦੇ ਆ ਸਾਰੀਆਂ, ਚੜ੍ਹਦੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਸਾਡੇ ਆਪਣਾ ਬਾਹਰ ਜਿੰਨੇ ਸਰਦਾਰ ਭਾਈ ਬੈਠੇ ਆ, ਐਨ ਆਰ I ਵੀਰੇ ਬੈਠੇ ਆ, ਨਿਊਜ਼ੀਲੈਂਡ 'ਚ ਬੈਠੇ, ਕੈਨੇਡਾ, ਅਮਰੀਕਾ ਬੈਠੇ ਆ, ਸਾਰੇ ਜਿਹੜੀ ਆ ਉਹਨਾਂ ਦੀ ਹੈਲਪ ਕਰ ਰਹੇ ਆ।
ਹਾਂਜੀ,
ਇਸ ਤਰ੍ਹਾਂ ਪਾਕਿਸਤਾਨ ਦੇ ਵਿੱਚ ਹਜੇ ਤੱਕ ਨਹੀਂ ਕਿਸੇ ਨੇ ਵੀ ਕੀਤੀ, ਤੇ ਇਸ ਚੀਜ਼ ਦੀ ਬੜੀ ਘਾਟ ਆ ਇੱਧਰ। ਤੇ ਅਸੀਂ ਤੁਹਾਡੇ ਚੈਨਲ ਦੇ ਜ਼ਰੀਏ ਵੀ ਅਪੀਲ ਕਰਦੇ ਆ, ਬੇਨਤੀ ਕਰਦੇ ਆ ਸਭ ਭਰਾਵਾਂ ਨੂੰ, ਤੁਹਾਡੇ ਕੋਲੋਂ ਵੀ ਬੇਨਤੀ ਕਰਦੇ ਆ ਕਿ ਜਿਸ ਤਰ੍ਹਾਂ ਤੁਸੀਂ ਚੜ੍ਹਦੇ ਪੰਜਾਬ ਦੀ ਆਪਣੇ ਘਰ ਦੀ ਕਰਦੇ ਆ, ਇਹ ਵੀ ਤੁਹਾਡਾ ਘਰ ਆ, ਇੱਧਰ ਵੀ ਤੁਹਾਡੇ ਹੀ ਭਰਾ ਵਾ ਜਿਹੜੇ ਕਿ ਇਸ ਨੁਕਸਾਨ ਦੇ ਵਿੱਚ ਜਾਨੀ ਨੁਕਸਾਨ ਵੀ ਹੋਇਆ ਤੇ ਮਾਲੀ ਨੁਕਸਾਨ ਵੀ ਉਹਨਾਂ ਦਾ ਬਹੁਤ ਜ਼ਿਆਦਾ ਹੋਇਆ।
تے ਪਾਕਿਸਤਾਨ ਦੇ ਇਸ ਪੰਜਾਬ ਦੀ ਵੀ, ਕਿਉਂਕਿ ਦੋਨੋਂ ਹੀ ਪੰਜਾਬ ਇੱਕੋ ਹੀ ਆ, ਦੋਨੋਂ ਹੀ ਭਾਈ ਭਾਈ ਆ, ਇਹ ਤਾਂ ਸਿਰਫ ਤਾਰਾਂ ਨੇ ਵੰਡ ਵੰਡ ਪਾਈ ਹੈ ਜੀ।
ਕੋਈ ਦੋ ਰਾਵਾਂ ਨਹੀਂ ਜੀ।
ਤੇ ਪਾਕਿਸਤਾਨ ਦੀ ਅਗਰ ਸੌ ਪਰਸੈਂਟ ਚੋਂ ਦਸ ਪਰਸੈਂਟ ਪਾਕਿਸਤਾਨ ਦੀ ਵੀ ਹੈਲਪ ਕੀਤੀ ਜਾਵੇ ਤੇ ਇਹ ਹੀ ਬਹੁਤ ਹੈ ਜੀ, ਕਿਉਂਕਿ ਪਾਕਿਸਤਾਨ ਦੇ ਲੋਕ ਤੁਹਾਨੂੰ ਪਤਾ ਕਿਸ ਤਰ੍ਹਾਂ ਤੁਹਾਡੀ ਚਾਹਤ ਕਰਦੇ ਆ, ਇੱਜ਼ਤ ਕਰਦੇ, ਤਾਂ ਕੋਈ ਫਰਕ ਹੀ ਨਹੀਂ ਸਮਝਦੇ। ਉਹ ਕਹਿੰਦੇ ਕਿ ਨਾ ਸਾਡਾ ਕੋਈ ਨਾ ਸਾਡਾ ਕੋਈ ਵੰਡਿਆ ਵਾ, ਨਾ ਖਾਣ ਪੀਣ ਆ, ਰਹਿਣ ਸਹਿਣ ਆ, ਸਾਡਾ ਪਹਿਨਾਵਾ ਸਭ ਕੁਝ ਇੱਕ ਹੀ ਆ।
ਜੀ ਜੀ
ਸਿਰਫ ਇੱਕ ਮਜ਼ਹਬ ਹੀ ਆ, ਬਾਕੀ ਹਰ ਸ਼ੈ ਸਾਡੀ ਇਕੱਠੀ ਆ, ਤੇ ਕੋਈ ਕੋਈ ਆਪਣੇ ਆਪ ਨੂੰ ਫਰਕ ਨਹੀਂ ਸਮਝਦੇ। ਤੁਹਾਨੂੰ ਤਾਂ ਪਤਾ ਇੱਧਰ ਸਰਦਾਰ ਜਿਹੜੇ ਆ ਪੱਗ ਬੰਨ੍ਹ ਕੇ ਕੋਈ ਆ ਜਾਵੇ ਤਾਂ ਈਦ ਨਾਲੋਂ ਵੱਧ ਲੋਕ ਚਾਅ ਕਰਦੇ।
ਜੀ ਬਿਲਕੁਲ, ਅਸੀਂ ਦੋ ਵਾਰੀ ਜਾਏ ਹਾਂ, ਸਾਨੂੰ ਤਾਂ ਖੁਦ ਦਾ ਤਜਰਬਾ ਹੈਗਾ ਉਹ।
ਹਾਂਜੀ, ਉਹ ਲੋਕ
ਹਾਂ ਜੀ, ਹੁਣ ਇਹ ਸਮਾਂ ਬਣਿਆ ਸੀ ਜਾਣ ਦਾ ਤੇ ਬਹੁਤ ਸਾਰੇ ਬੰਦਿਆਂ ਦੇ ਹਜੇ ਸੁਪਨੇ ਸੀਗੇ ਜਾਣ ਦੇ, ਉਹ ਸਰਕਾਰਾਂ ਦੇ ਇਸ ਜਿਹੜਾ ਦੇ ਚੱਕਰ ਕਰਕੇ ਜਿਹੜਾ ਆ ਉਹ ਸੁਪਨੇ ਹਜੇ ਵਿੱਚ ਹੀ ਰਹਿ ਗਏ। ਲੇਕਿਨ ਫਿਰ ਵੀ ਅਸੀਂ ਆਸ ਕਰਦੇ ਹਾਂ ਤੇ ਉਹ ਦੁਬਾਰਾ ਇੱਦਾਂ ਖੁੱਲਣਗੇ ਤੇ ਜਿਹੜਾ ਪਿਆਰ ਇੱਦਾਂ ਜਿਹੜਾ ਬਰਕਰਾਰ ਰਹੇਗਾ। ਲੇਕਿਨ ਪਾਕਿਸਤਾਨ ਦੇ ਜਿਹੜੇ ਪੰਜਾਬੀ ਸਾਡੇ ਭੈਣ ਭਰਾ ਆ, ਉਹਨਾਂ ਦੀ ਆਪਸੀ ਜਿਹੜੀ ਖਿੱਚ ਆ ਉਹ ਇੱਦਾਂ ਹੀ ਹਜੇ ਬਰਕਰਾਰ ਰਹੇਗੀ, ਕਿਉਂਕਿ ਸਾਡਾ ਤਾਂ ਸਾਰਾ ਜਿਹੜਾ ਅਸਲੀ ਵਿਰਸਾ ਆ, ਸਾਡੀ ਹੈਰੀਟੇਜ ਆ, ਸਾਡਾ ਧਰਮ ਦੀਆਂ ਨਿਸ਼ਾਨੀਆਂ ਸਾਰੀਆਂ ਈਵਨ ਪਾਕਿਸਤਾਨ ਦੇ ਵਿੱਚ ਹੀ ਹੈਗੀਆਂ, ਤੇ ਉਹਨਾਂ ਦੇ ਦਰਸ਼ਨ ਜੇ ਤੁਸੀਂ ਆਪਣੀ ਜ਼ਿੰਦਗੀ 'ਚ ਕਰ ਗਏ ਤਾਂ ਕਰ ਗਏ, ਮੁੜ ਕੇ ਤਾਂ ਇਸ ਧਰਤੀ 'ਤੇ ਕਦੇ ਕਿਸੇ ਨੇ ਆਉਣ ਦਾ ਕੋਈ ਕੋਈ ਗਰੰਟੀ ਨਹੀਂ ਆ। ਤੇ ਤੁਹਾਡੇ ਜਿਹੜਾ ਜਿਹਲਮ, ਚਨਾਬ ਤੇ ਰਾਵੀ, ਇਹ ਤਿੰਨੋਂ ਦਰਿਆਵਾਂ ਦੇ ਵਿੱਚ ਪਾਣੀ ਜ਼ਿਆਦਾ ਹੋਇਆ ਕਿ ਕਿੱਦਾਂ, ਕਿ ਇੱਕ ਪਾਸੇ ਮਾਰ ਪਈ ਹੈ ਸਾਰੀ?
ਕੀ ਕਹਿ ਰਹੇ ਭਾਜੀ?
ਮੈਂ ਕਿਹਾ ਪਾਣੀ ਤੁਹਾਡੇ ਤਿੰਨਾਂ ਦਰਿਆਵਾਂ ਦੇ ਵਿੱਚ ਹੀ ਆਇਆ, ਜਿੱਦਾਂ ਜਿਹਲਮ, ਚਨਾਬ ਤੇ ਰਾਵੀ, ਕਿ ਤਿੰਨੇ ਹੀ ਭਰੇ ਆ ਕਿ ਕੋਈ ਪਾਸਾ ਸੁੱਕ ਇਹਨਾਂ ਦੇ ਵਿੱਚੋਂ ਕੋਈ ਬਚਿਆ ਵੀ ਰਿਹਾ?
ਨਹੀਂ ਜੀ, ਬਿਲ ਪੰਜੇ ਦਰਿਆ ਭਰੇ ਆ, ਲੇਕਿਨ ਜ਼ਿਆਦਾਤਰ ਜਿਹਲਮ ਚਨਾਬ 'ਚ ਇਸ ਟਾਈਮ। ਅੱਜ ਦੀ ਰਿਪੋਰਟ ਜਿਹੜੀ ਸੀ, ਤਕਰੀਬਨ ਚਨਾਬ ਦੇ ਵਿੱਚ ਸਾਢੇ ਪੰਜ ਲੱਖ ਕਿਊਸਿਕ ਪਾਣੀ ਜਿਹੜਾ ਵਾ ਉਹਦਾ ਰੇਲਾ ਗੁਜ਼ਰ ਰਿਹਾ ਵਾ। ਇਸੇ ਤਰ੍ਹਾਂ ਹੀ ਜਿਹਲਮ ਦੇ ਵਿੱਚ ਤਕਰੀਬਨ ਸਾਢੇ ਤਿੰਨ ਤੋਂ ਤਿੰਨ ਤੋਂ ਸਾਢੇ ਤਿੰਨ ਲੱਖ ਕਿਊਸਿਕ ਦੇ ਦਰਮਿਆਨ ਰੇਲਾ ਗੁਜ਼ਰ ਰਿਹਾ ਵਾ। ਤੇ ਰਾਵੀ 'ਚ ਥੋੜਾ ਜਿਹਾ ਪਾਣੀ ਘਟਿਆ ਵਾ, ਲੇਕਿਨ ਰਾਵੀ ਦੇ ਵਿੱਚ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਉਹਨਾਂ ਨੇ ਫੇਰ ਅਲਰਟ ਦੁਬਾਰਾ ਜਾਰੀ ਕੀਤਾ ਵਾ ਕਿ ਪਾਣੀ ਦਾ ਜਿਹੜਾ ਇੱਕ ਹੋਰ ਰੇਲਾ ਆ ਰਿਹਾ ਵਾ ਇੱਕ ਤੋਂ ਦੋ ਦਿਨ ਦੇ ਵਿੱਚ ਵਿੱਚ। ਤੇ ਪੰਜ ਨੱਤ ਜਿਹੜਾ ਪੰਜਾਬ ਦਾ ਨਾਂ ਜਿੱਥੋਂ ਰੱਖਿਆ ਗਿਆ ਸੀ ਪੰਜ ਨੱਤ ਦੇ ਨਾਂ ਤੋਂ, ਉਹ ਉਸ ਜਗ੍ਹਾ ਤੇ ਤਕਰੀਬਨ ਥੋੜੀ ਜਿਹੀ ਗੁੰਜਾਇਸ਼ ਅਜੇ ਹੈ ਵਾ, ਲੇਕਿਨ ਉਹ ਕਹਿੰਦੇ ਕਿ ਜਦੋਂ ਇਹ ਪੰਜੇ ਦਰਿਆ ਉੱਥੇ ਆ ਕੇ ਇਕੱਠੇ ਹੁੰਦੇ ਆ, ਹੋ ਸਕਦਾ ਕਿ ਚੰਦ ਦਿਨਾਂ 'ਚ ਉੱਥੇ ਵੀ ਕੋਈ ਬੜਾ ਨੁਕਸਾਨ ਜਿਹੜਾ ਵਾ ਉਹ ਦੇਖਣ ਨੂੰ ਮਿਲੇ। ਲੇਕਿਨ ਹਜੇ ਤੱਕ ਉਸ ਏਰੀਏ ਨੂੰ ਜਿਹੜਾ ਵਾ ਜਿੱਥੋਂ ਗਾਂਹ ਦਰਿਆਏ ਸਿੰਧ ਵਹਿੰਦਾ ਵਾ ਇਕੱਠਾ ਹੋ ਕੇ ਪੰਜ ਨੱਤ ਦੇ ਵਿੱਚੋਂ ਨਿਕਲ ਕੇ, ਉਸ ਜਗ੍ਹਾ ਤੇ ਕਹਿੰਦੇ ਹਜੇ ਥੋੜਾ ਜਿਹਾ ਮਹਿਫੂਜ਼ ਆ ਕੰਮ। ਲੇਕਿਨ ਬਾਕੀ ਜਿਹੜਾ ਵਾ ਪੰਜਾਬ ਤਕਰੀਬਨ ਇੱਧਰ ਲਹਿੰਦਾ ਪੰਜਾਬ ਜਿਹੜਾ ਵਾ ਜੀ, ਉਹ ਤੀਹ ਕੁ ਪਰਸੈਂਟ ਬਚਿਆ, ਸੱਤਰ ਪਰਸੈਂਟ ਜਿਹੜਾ ਵਾ ਸੈਲਾਬ ਦੀ ਨਜ਼ਰ ਹੋਇਆ ਵਾ ਇਸ ਟਾਈਮ।
کیونکہ ਸ਼ਹਿਰ ਅਗਰ ਗਿਣੇ ਜਾਏ ਕਰਤਾਰਪੁਰ ਸਾਹਿਬ ਤੋਂ ਲੈ ਕੇ ਤੇ ਬਹਾਵਲਪੁਰ ਤੱਕ ਇਸ ਟਾਈਮ ਜਿਹੜਾ ਵਾ ਉਹ ਸੈਲਾਬ ਦੀ ਨਜ਼ਰ ਹੋਇਆ, ਜਿਹਦੇ ਵਿੱਚ ਲਾਹੌਰ, ਕਸੂਰ, ਪਾਕਪਤਨ, ਸਾਹੀਵਾਲ, ਸਾਹੀਵਾਲ, ਜੇਹਲਮ, ਇਹ ਸਾਰੇ ਜਿੰਨੇ ਇਲਾਕੇ ਆ ਰਹੇ ਆ, ਮੁਲਤਾਨ, ਅਲੀਪੁਰ ਚੱਠਾ ਜਿਹੜਾ ਵਾ ਮੁਲਤਾਨ ਦੇ ਕਰੀਬ ਇੱਕ ਇਲਾਕਾ ਵਾ, ਉਹ ਤਕਰੀਬਨ ਕਹਿੰਦੇ ਸੌ ਪਰਸੈਂਟ ਹੀ ਜਿਹੜਾ ਵਾ ਉਹ ਡੁੱਬ ਗਿਆ ਪਾ ਸੈਲਾਬ ਦੇ ਵਿੱਚ। ਅਲੀਪੁਰ ਚੱਠਾ ਇਤਨਾ ਨੁਕਸਾਨ ਹੋਇਆ।
ਮੌਸਮ ਵੀ ਸਰਦੀਆਂ ਦੇ ਆਣਾ ਆ, ਸੁੱਕਣ ਨੂੰ ਟਾਈਮ ਲੱਗੂਗਾ।
ਇੱਕ ਔਰ ਬਿਲਕੁਲ, ਇਹ ਮੌਸਮ ਵੀ ਸਾਥ ਨਹੀਂ ਦੇ ਰਿਹਾ ਹੈਗਾ, ਉਹਦੇ ਬਾਰਿਸ਼ਾਂ ਜਿਹੜੀਆਂ ਵਾ ਇਤਨੀਆਂ ਹੋ ਰਹੀਆਂ ਵਾ। ਕੱਲ੍ਹ ਇੱਕ ਮੈਂ ਵੀਡੀਓ ਦੇਖ ਰਿਹਾ ਸੀਗਾ ਇੱਧਰ ਪੰਜਾਬ ਦੀ, ਇੱਕ ਜਿਹੜਾ ਵਾ ਜਵਾਨ ਜਿਹੜਾ ਵਾ ਉਹ ਪਾਣੀ ਦੇ ਵਿੱਚ ਸੈਲਾਬ ਦੇ ਨਜ਼ਰ ਹੋਣ ਲੱਗਾ ਸੀ, ਇੱਕ ਦਰਖਤ ਤੇ ਚੜ੍ਹ ਗਿਆ ਜੀ। ਉਹ ਤਕਰੀਬਨ ਦੋ ਤੋਂ ਦੋ ਰਾਤਾਂ ਤੇ ਇੱਕ ਦਿਨ ਕਹਿੰਦਾ ਮੈਂ ਇੱਕ ਦਰਖਤ ਤੇ ਮੈਂ ਤੇ ਇੱਕ ਸੱਪ ਨੇ ਇਕੱਠਿਆਂ ਹੀ ਕੱਟੀ, ਕਿਉਂਕਿ ਸੈਲਾਬ ਦੇ ਨਾਲ ਨਾਲ ਸੱਪ ਬਹੁਤ ਜ਼ਿਆਦਾ ਆਏ ਜੀ। ਸੱਪਾਂ ਸੱਪਾਂ ਦੇ ਆਉਣ ਦੇ ਨਾਲ ਉਹ ਵੀ ਬਹੁਤ ਲੋਕਾਂ ਨੂੰ ਡਰ ਆਪਣੇ ਅੰਦਰ ਪਿਆ ਕਿ ਇਹ ਸਾਨੂੰ ਜਿਹੜਾ ਵਾ ਡੰਗ ਨਾ ਲੈਣ, ਸਾਨੂੰ ਮਾਰ ਨਾ ਦੇਣ।
ਹਾਂਜੀ, ਬੱਚਿਆਂ ਦੀ ਬੱਚਿਆਂ ਲਈ ਬਹੁਤ ਔਖਾ ਹਾਂਜੀ ਡੰਗ, ਹਾਂਜੀ, ਜ਼ਹਿਰੀ ਸੱਪ।
ਬਿਲਕੁਲ ਜੀ, ਬੱਚਿਆਂ ਦਾ ਤੇ ਬਹੁਤ ਬੱਚਿਆਂ ਦਾ ਤਾਂ ਬਹੁਤ ਔਖਾ ਜੀ ਬਿਲਕੁਲ। ਇਸੇ ਤਰ੍ਹਾਂ ਹੀ ਉਹਨਾਂ ਨੇ ਆਹ ਜਿਹੜਾ ਅਜਨਾਸ ਵਗੈਰਾ ਰੋਜ਼ਮੱਰਾ ਦੀ ਅਸ਼ੀਆ ਜਿਹੜੀ ਆ, ਖਾਣ ਪੀਣ ਜਿਹੜਾ ਵਾ ਤਿੰਨ ਟਾਈਮ ਦਾ ਖਾਣਾ ਉਹ ਵੀ ਸਿਰਫ ਦੋ ਟਾਈਮ ਮਿਲ ਰਿਹਾ ਵਾ। ਬੱਚਿਆਂ ਨੂੰ ਜਿਹੜਾ ਵਾ ਬਹੁਤ ਜ਼ਿਆਦਾ ਬਿਮਾਰੀਆਂ ਲਾਹਕ ਹੋ ਗਈਆਂ ਵਾ। ਜਿਹੜੇ ਤਾਂ ਕਰੀਬੀ ਸ਼ਹਿਰ ਆ ਉਹਨਾਂ 'ਚ ਤਾਂ ਲੋਕ ਚਲੇ ਜਾਂਦੇ ਆ, ਜਿਹੜੇ ਦੂਰ ਦਿਹਾਤ ਆ, ਪਿੰਡਾਂ ਥਾਵਾਂ 'ਤੇ ਜਿਹੜੇ ਆ ਵਸੇ ਹੋਏ ਲੋਕ ਜਿਹੜੇ ਹਜੇ ਵੀ ਉੱਥੇ ਫਸੇ ਹੋਏ ਆ, ਕੋਈ ਕੋਠਿਆਂ ਦੀਆਂ ਛੱਤਾਂ ਤੇ ਚੜੇ ਹੋਏ ਆ, ਕੋਈ ਛੱਤਾਂ ਤੇ ਜਿਨ੍ਹਾਂ ਨੇ ਪਨਾਹ ਲਈ ਹੋਈ ਆ, ਉਹਨਾਂ ਦੇ ਬੱਚੇ ਜਿਹੜੇ ਆ ਨਾ ਉਹਨਾਂ ਦਾ ਬਹੁਤ, ਉਹ ਕਹਿੰਦੇ ਕਿ ਸਾਡੇ ਬੱਚਿਆਂ ਦਾ ਬਹੁਤ ਮਸਲਾ ਬਣਿਆ ਹੋਇਆ ਵਾ ਇਸ ਟਾਈਮ। ਉਹਨਾਂ ਨੂੰ ਕਸ਼ਤੀਆਂ ਦੇ ਜ਼ਰੀਏ ਉੱਥੇ ਖਾਣਾ ਦਿੱਤਾ ਜਾ ਰਿਹਾ ਦੋ ਟਾਈਮ, ਲੇਕਿਨ ਇਸ ਤਰ੍ਹਾਂ ਕੰਮ ਉਹ ਕਹਿੰਦੇ ਕਿੰਨੀ ਕੁ ਦੇਰ ਤੱਕ ਚੱਲੇਗਾ। ਸਾਨੂੰ ਹਕੂਮਤ ਦੀ ਵੱਡੀ ਤੌਰ ਤੇ ਮਦਦ ਦੀ ਅਪੀਲ ਉਹ ਹਕੂਮਤਾਂ ਨੂੰ ਕਰ ਰਹੇ ਆ, ਲੇਕਿਨ ਹਕੂਮਤ ਉੱਥੇ ਜਦੋਂ ਇਤਨਾ ਸੈਲਾਬ ਆਇਆ ਹੋਵੇ ਕਿੰਨੀ ਕੁ ਜਗ੍ਹਾ ਤੇ ਪਹੁੰਚੇ। ਪਾਕਿਸਤਾਨ ਪੰਜਾਬ ਦੇ ਵਿੱਚ ਤਾਂ ਆਰਮੀ ਨੇ ਵੀ ਆਪਣਾ ਆਪਰੇਸ਼ਨ ਸ਼ੁਰੂ ਕਰ ਦਿੱਤਾ ਵਾ ਲੋਕਾਂ ਨੂੰ ਬਚਾਉਣ ਲਈ, ਤੇ ਲੇਕਿਨ ਸੈਲਾਬ ਜਿਹੜਾ ਵਾ ਉਹ ਵੱਧਦਾ ਹੀ ਜਾ ਰਿਹਾ ਘਟਣ ਦੀ ਬਜਾਏ।
ਜੀ, ਥੋੜਾ ਸਮਾਂ ਲੱਗੂਗਾ, ਲੇਕਿਨ ਜੇ ਸਰਕਾਰਾਂ ਦਾ ਥੋੜਾ ਸਾਥ ਰਹਿੰਦਾ, ਆਰਮੀ ਵਿੱਚ ਆ ਗਈ ਆ, ਕਿਉਂਕਿ ਉਹ ਕੰਮ ਥੋੜਾ ਉਹਨਾਂ ਦੇ ਕੋਲ ਆਪਣੀ ਵੱਡੀ ਮਸ਼ੀਨਰੀ ਹੁੰਦੀ ਆ, ਆਪਣੇ ਕੋਲ ਸਾਧਨ ਹੁੰਦੇ ਆ, ਉਹਦੇ ਨਾਲ ਬੜੀ ਬਹੁਤ ਵੱਡੀ ਹੈਲਪ ਹੁੰਦੀ ਆ। ਪਰ ਜੇ ਲੋਕਾਂ ਦਾ ਲੋਕਾਂ ਨੂੰ ਸਾਥ ਮਿਲਦਾ ਰਵੇ ਤਾਂ ਜਿਹੜਾ ਬੁਰਾ ਵਕਤ ਆ ਜਿਹੜਾ ਆ ਉਹ ਰਲ ਮਿਲ ਕੇ ਜਿਹੜਾ ਆ ਵਧੀਆ ਨਿਕਲ ਜਾਂਦਾ।
ਸਭ ਸਭ ਤੋਂ ਵੱਡਾ ਸਾਥ ਜੀ, ਜਿਸ ਤਰ੍ਹਾਂ ਤੁਹਾਡੇ ਲੋਕ ਜਿਹੜੇ ਆ ਇੱਕ ਦੂਸਰੇ ਦਾ ਸਾਥ ਦੇ ਸਾਥ ਰਲਾ ਕੇ ਲੋਕਾਂ ਦੀ ਮਦਦ ਉੱਧਰ ਪੰਜਾਬ, ਚੜ੍ਹਦੇ ਪੰਜਾਬ 'ਚ ਕਰ ਰਹੇ ਆ। ਅਸੀਂ ਇੱਧਰ ਦੇਖਦੇ ਸਾਰੇ ਲੋਕ ਇਹ ਗੱਲਾਂ ਵੀ ਕਰ ਰਹੇ ਆ ਕਿ ਚੜ੍ਹਦੇ ਪੰਜਾਬ ਵਾਲੇ ਆਪਣੇ ਲੋਕਾਂ ਦਾ ਜਿੱਥੇ ਜਿੱਥੇ ਸੈਲਾਬ ਆਇਆ ਇੰਨੀ ਹੈਲਪ ਕਰ ਰਹੇ ਆ, ਸਾਡੇ ਲੋਕ ਜਿਹੜੇ ਆ ਉਹਦੇ ਉਹਦੀ ਨਿਸਬਤ ਪੰਜਾਹ ਪਰਸੈਂਟ ਵੀ ਹੈਲਪ ਨਹੀਂ ਕਰ ਰਹੇ ਹੈਗੇ। ਚੰਦ ਇੱਕ ਲੋਕ ਲੱਗੇ ਹੋਏ ਆ, ਲੇਕਿਨ ਉਹ ਉਹ ਨਾ ਹੋਣ ਦੇ ਬਰਾਬਰ ਆ।
ਜੀ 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 ਜੀ
ਇਸ ਲਈ ਤੁਹਾਡੇ ਚੈਨਲ ਦੇ ਥਰੂ ਅਸੀਂ ਅਪੀਲ ਕਰਦੇ ਆ ਕਿ ਪਾਕਿਸਤਾਨ ਜਿਹੜਾ ਵਾ ਚੜ੍ਹ ਲਹਿੰਦਾ ਪੰਜਾਬ ਵੀ ਤੁਹਾਡਾ ਭਰਾ ਵਾ, ਇਹਦੇ ਬਾਰੇ ਵੀ ਜ਼ਰੂਰ ਸੋਚਿਆ ਜਾਵੇ। ਖਾਸ ਤੌਰ ਤੇ ਜਿੰਨੇ ਭਰਾ ਇੱਧਰ ਆ ਚੁੱਕੇ ਆ, ਉਹਨਾਂ ਨੂੰ ਤਾਂ ਪਤਾ ਲੋਕ ਕਿੰਨੀ ਮੁਹੱਬਤ ਕਰਦੇ ਆ ਤੁਹਾਡੇ ਨਾਲ।
ਜੀ ਜੀ ਬਿਲਕੁਲ ਬਿਲਕੁਲ।
ਤੁਹਾਡੇ 'ਚ ਕੋਈ ਆਪਣਾ ਫਰਕ ਨਹੀਂ ਸਮਝਦੇ, ਤੁਹਾਨੂੰ ਭਰਾ ਹੀ ਸਮਝਦੇ ਆ।
ਨਹੀਂ, ਮੈਂ ਦੇਖਿਆ ਜੀ ਇੱਥੋਂ ਅ, ਇੰਡੀਆ ਪਾਕ- ਹਾਂਜੀ, ਇੰਡੀਆ ਤੋਂ ਵੀ ਜਿਹੜੀ ਆ ਬਹੁਤ ਸਾਰੀ ਜਿਹੜੀ ਮਦਦ ਆ ਪਾਕਿਸਤਾਨ ਨੂੰ ਜਾ ਰਹੀ ਆ।
ਤੇ ਇਸ ਔਖੇ ਟਾਈਮ ਦੇ ਵਿੱਚ ਉਹਨਾਂ ਦਾ ਜ਼ਰੂਰ ਸਾਥ ਦਿਓ।
ਮੈਂ ਪਿੱਛੇ ਖਬਰਾਂ ਪੜ੍ਹੀਆਂ, ਐਸ ਪੀ ਸਿੰਘ ਉਹਨਾਂ ਨੇ ਭੇਜੇ ਆ, ਹੋਰ ਵੀ ਜਿਹੜੇ ਆ, ਕਿਉਂਕਿ ਅ, ਦੂਸਰੀ ਕੰਟਰੀ ਜਦੋਂ ਪੈਸੇ ਭੇਜਣੇ ਹੁੰਦੇ ਜਾਂ ਮਦਦ ਕਰਨੀ ਹੁੰਦੀ ਨਾ, ਉਹ ਕਿਸੇ ਪ੍ਰੋਸੀਜਰ ਵਿੱਚ ਭੇਜੇ ਜਾਂਦੇ ਆ। ਸੋ ਅ, ਜਿਨ੍ਹਾਂ ਨੇ ਸੇਵਾ ਕਰਨੀ ਆ, ਉਹ ਕਿਸੇ ਨਾ ਕਿਸੇ ਤਰ੍ਹਾਂ ਜ਼ਰੂਰ ਜਿਹੜਾ ਉਹ ਅ, ਕਰਨਗੇ ਤੁਹਾਡੇ ਪਾਕਿਸਤਾਨ ਦੇ ਵਿੱਚ ਵਸਦੇ ਸਾਰੇ, ਕਿਉਂਕਿ ਜਿਹੜੀ ਮਨੁੱਖਤਾ ਤਾਂ ਉਹ ਤਾਂ ਬਰਾਬਰ ਹੀ ਆ ਨਾ, ਚਾਹੇ ਜਿੱਥੇ ਮਰਜ਼ੀ ਹੋਵੇ। ਤੇ ਵੈਸੇ ਵੀ ਸਿੱਖ ਧਰਮ ਜਿਹੜਾ ਆ ਉਹ ਮਨੁੱਖਤਾ ਦੀ ਸੇਵਾ ਵਾਸਤੇ ਕਰਦਾ ਹੈਗਾ।
ਜੀ ਬਿਲਕੁਲ।
ਕੋਈ ਅ, ਕੋਈ ਇਸ ਤਰ੍ਹਾਂ ਨਹੀਂ ਹੈਗਾ ਵੀ ਕੋਈ ਨਸਲ ਦੇਖ ਕੇ ਜਾਂ ਕੋਈ ਧਰਮ ਦੇਖ ਕੇ। ਤੇ ਇਹ ਇਹ ਤਾਂ ਇੱਕ ਮਾਨਵਤਾ ਦੀ ਸੇਵਾ ਦਾ ਜਿਹੜਾ ਅ, ਇੱਕ ਸਾਡਾ ਜਿਹੜਾ ਪ੍ਰਿੰਸੀਪਲ ਆ ਜਿਹੜਾ ਹਨਾ ਸਿੱਖ ਧਰਮ ਦਾ, ਉਹਨੂੰ ਫੋਲੋ ਕਰਦੇ ਆ।
ਨਹੀਂ ਨਹੀਂ
ਸੋ ਇਸ ਤੋਂ ਇਲਾਵਾ ਹੋਰ ਪਾਕਿਸਤਾਨ ਦੀ ਕੋਈ ਤੁਸੀਂ ਅਪਡੇਟ ਦੇਣੀ ਚਾਹੋ ਤੇ ਫਿਰ ਆਪਾਂ ਸ਼ੇਅਰ ਕਰ ਸਕਦੇ ਹਾਂ ਸਾਰਿਆਂ ਦਰਸ਼ਕਾਂ ਦੇ ਨਾਲ।
ਪਾਕਿਸਤਾਨ 'ਚ ਬਸ ਇਹ ਹੀ ਆਪਾਂ ਰਲ ਕੇ ਅਪੀਲ ਕਰ ਸਕਦੇ ਆ ਕਿ ਬਾਰਡਰ ਫੇਰ ਦੁਬਾਰਾ ਖੁੱਲਣ, ਲੋਕਾਂ ਲਈ ਰਾਸਤੇ ਖੁੱਲਣ, ਲੋਕ ਜਿਹੜੇ ਆ ਇੱਧਰ ਆਉਣ, ਉੱਧਰ ਵੀ ਜਾਣ, ਕਿਉਂਕਿ ਜਿੰਨਾ ਤੁਹਾਡਾ ਦਿਲ ਇੱਧਰ ਆਉਣ ਨੂੰ ਕਰਦਾ ਵਾ ਤੇ ਇੱਧਰਲੇ ਸਾਡੇ ਵੱਡਿਆਂ ਦਾ ਵੀ ਦਿਲ ਉੱਧਰ ਕਰਦਾ ਜਾਣ ਨੂੰ।
ਜੀ। ਜੀ ਜੀ
ਉਹਨਾਂ ਦੇ ਵੀ ਆਪਣੇ ਉੱਧਰ ਘਰ ਬਾਰ ਆ, ਸਾਰਾ ਕੁਛ ਆ, ਜ਼ਮੀਨਾਂ ਜਾਇਦਾਦਾਂ ਆਪਣੀਆਂ ਦੇਖਣ ਨੂੰ ਦੁਬਾਰਾ ਜੀ ਜੀ ਕਰਦਾ।
ਜੀ ਬਿਲਕੁਲ ਬਿਲਕੁਲ।
ਲੇਕਿਨ ਇਹ ਆ ਕਿ ਪਾਕਿਸਤਾਨ ਦੀ ਸਰਕਾਰ ਨੇ ਤਾਂ ਇਹਦੇ ਵਿੱਚ ਥੋੜ੍ਹੀ ਜਿਹੀ ਨਰਮੀ ਰੱਖੀ ਆ। ਇੰਡੀਆ ਸਰਕਾਰ ਅੱਗੇ ਵੀ ਅਪੀਲ ਕਰਦੇ ਆ ਕਿ ਉਹ ਵੀ ਇਹਨਾਂ ਦੇ ਥੋੜ੍ਹੀ ਜਿਹੀ ਪਾਕਿਸਤਾਨ ਦੀ ਹੈਲਪ ਕਰਨ, ਜਿੱਦਾਂ ਸਮਝੌਤਾ ਟ੍ਰੇਨ ਚਲਾਈ ਸੀ, ਆਉਣ ਜਾਣ ਦੀ ਆਸਾਨੀ ਸੀਗੀ।
ਜੀ ਜੀ
ਇਸ ਚੀਜ਼ ਨੂੰ ਦੇਖਦਿਆਂ ਹੋਇਆ ਪੰਜਾਬ ਤੱਕ ਦਾ ਰਾਹ ਕਮ ਸੇ ਕਮ ਖੋਲ੍ਹਣ ਕਿ ਪੰਜਾਬ ਦੋਵੇਂ ਹੀ ਇੱਕ ਇੱਕ ਦੂਸਰੇ ਨੂੰ ਮਿਲ ਸਕਣ।
ਜੀ ਜ਼ਰੂਰ ਜੀ, ਇੱਕ ਦਿਨ ਜ਼ਰੂਰ, ਕਿਉਂਕਿ ਸਰਕਾਰਾਂ ਨਵੀਆਂ ਸਰਕਾਰਾਂ ਦੀਆਂ ਨਵੇਂ ਤਰੀਕੇ ਨਾਲ ਕੰਮ ਕਰਦੀ ਆ ਤੇ ਆਉਣ ਵਾਲੇ ਸਮੇਂ ਦੇ ਉੱਤੇ ਅਸੀਂ ਆਸ ਪ੍ਰਗਟ ਕਰਦੇ ਹਾਂ ਤੇ ਦੁਬਾਰਾ ਜਿਹੜੀਆਂ ਸਰਹੱਦਾਂ ਦੀ ਜਿਹੜੀਆਂ ਸ਼ਰਤਾਂ ਨਰਮ ਹੋਣਗੀਆਂ ਤੇ ਇੱਕ ਲੋਕ ਇੱਕ ਦੂਜੇ ਨੂੰ ਜਾਣਗੇ, ਮਿਲਣਗੇ, ਆਪਣੇ ਅ, ਪੁਰਾਤਨ ਜਿਹੜੇ ਘਰ ਹੈਗੇ ਆ, ਆਪਣੇ ਬਜ਼ੁਰਗਾਂ ਦੀਆਂ ਨਿਸ਼ਾਨੀਆਂ ਦੀ ਜਿਹੜੀ ਆ ਝਾਤ ਪਾ ਸਕਦੇ ਆ ਦੁਬਾਰਾ ਫਿਰ। ਤੇ ਜਿਸ ਤਰ੍ਹਾਂ ਕੋਰੀਡੋਰ ਆ, ਉਹ ਦੁਬਾਰਾ ਸੰਗਤ ਜਿਹੜੀ ਆ ਕਿੰਨੀ ਜਾਣੀ ਸ਼ੁਰੂ ਹੋ ਗਈ ਆ, ਲੱਗ ਗਈ ਸੀ, ਤੇ ਦੁਬਾਰਾ ਫਿਰ ਇਸ ਤਰ੍ਹਾਂ ਮਾਹੌਲ ਬਣੂਗਾ, ਕਿਉਂਕਿ ਇਹ ਇੱਕ ਜੀਵਨ ਹੀ ਆ ਇਹ ਜਿੱਦਾਂ, ਕਿਉਂਕਿ ਇੱਕ ਸੌ ਬਾਨਵੇਂ ਜੇ ਮੁਲਕ ਹੈਗੇ ਆ, ਜੇ ਉਹ ਇੱਕ ਦੂਜੇ ਨੂੰ ਜਾਣ ਨਾਲ ਕੰਟਰੋਲ ਕਰ ਸਕਦੇ ਆ, ਇਸ ਤਾਂ ਗੁਆਂਢੀ ਮੁਲਕ ਆ, ਸਰਕਾਰਾਂ ਕੁਛ ਵੀ ਕਰ ਸਕਦੀਆਂ, ਲੇਕਿਨ ਅਹ, ਆਸ ਜ- ਅਸੀਂ ਜ਼ਰੂਰ ਰੱਖਦੇ ਹਾਂ।
ਜੀ ਜੀ। ਤੁਸੀਂ
ਜੀ।
تسیں ਦੇਖਿਆ وی ਹੋਣਾ ਕਿ ਜਿਸ ਤਰ੍ਹਾਂ ਸੰਗਤ ਇੱਧਰ ਆਉਂਦੀ ਹੈ ਜਾਂ ਲੋਕਲ ਤੌਰ ਤੇ ਕੋਈ ਆਪਣਾ ਬਾਹਰੋਂ ਭਰਾ ਆਉਂਦਾ, ਸਰਦਾਰ ਇੱਧਰ ਆਉਂਦੇ ਆ, ਫੈਮਲੀਆਂ ਆਉਂਦੀਆਂ ਵਾ, ਉਹਨਾਂ ਨੂੰ ਪੁੱਛ ਕੇ ਦੇਖੋ ਕਿ ਉਹਨਾਂ ਨੂੰ ਕਹੋ ਕਿ ਪੂਰੀ ਦੁਨੀਆ ਤੁਸੀਂ ਫਿਰ ਕੇ ਦੇਖ ਲਈ, ਸਭ ਤੋਂ ਜ਼ਿਆਦਾ ਚੰਗਾ ਤੁਹਾਨੂੰ ਪਿਆਰ ਕਿੱਥੋਂ ਮਿਲਿਆ ਜਾ ਕੇ?
ਹੂੰ।
ਉਹ ਇਹੀ ਕਹਿਣਗੇ ਕਿ ਪਾਕਿਸਤਾਨ ਪੰਜਾਬ ਦੇ ਵਿੱਚ ਜਾ ਕੇ ਪਿਆਰ ਸਾਨੂੰ ਮਿਲਿਆ, ਕਿਉਂਕਿ ਇਹ ਲੋਕਾਂ ਨੂੰ ਤੁਹਾਡੀ ਕਦਰ ਦਾ ਵੀ ਪਤਾ ਔਰ ਉਹਨਾਂ ਨੂੰ ਪਤਾ ਕਿ ਅਸੀਂ ਸਿਰਫ ਇਹ ਇੱਕ ਗਵਾਂਢੀ ਮੁਲਕ ਹੀ ਨਹੀਂ ਸਮਝਦੇ, ਅਸੀਂ ਇਹਨਾਂ ਨੂੰ ਆਪਣਾ ਭਰਾ ਸਮਝਦੇ ਆ।
ਜੀ।
ਤੇ ਸਾਡੇ ਲਈ ਉਹਨਾਂ ਨੂੰ ਤੇ ਮਹਿਮਾਨ ਨਵਾਜ਼ੀ ਦਾ ਇੰਨਾ ਚਾਅ ਚੜ੍ਹ ਜਾਂਦਾ ਨਾ ਜੀ, ਤੁਸੀਂ ਕਿਸੇ ਰੈਸਟੋਰੈਂਟ ਤੇ ਖਾਣਾ ਖਾਣ ਚੱਲ ਜਾਓ, ਉਹਨਾਂ ਨੂੰ ਪਤਾ ਲੱਗਦਾ ਕਿ ਬਾਹਰੋਂ ਸਰਦਾਰ ਜੀ ਆਏ ਜਾਂ ਇੰਡੀਆ ਚੋਂ ਆਏ, ਪੰਜਾਬ ਚੋਂ ਆਏ, ਉਹ ਪੈਸੇ ਨਹੀਂ ਲੈਣਗੇ ਤੁਹਾਡੇ ਕੋਲੋਂ, ਇੰਨਾ ਤੁਹਾਡਾ ਮਾਣ ਕਰਨਗੇ।
ਸਹੀ ਗੱਲ ਹੈ, ਸਹੀ ਗੱਲ ਹੈ। ਅਸੀਂ ਐਕਚੁਅਲੀ ਕਿਸੇ ਦੂਸਰੇ ਦੇਸ਼ ਨਹੀਂ ਗਏ ਹੁੰਦੇ, ਅਸੀਂ ਕਿਤੇ ਆਪਣੇ ਵਿਛੜੇ ਜਿਹੜੇ ਬਜ਼ੁਰਗਾਂ ਨੂੰ, ਬਜ਼ੁਰਗਾਂ ਦੇ ਗਾਹਾਂ ਉਹਨਾਂ ਦੀ ਔਲਾਦ ਨੂੰ, ਉਹਨਾਂ ਦੀ ਜਨਰੇਸ਼ਨ ਨੂੰ ਅਸੀਂ ਮਿਲਣ ਗਏ ਹੁੰਦੇ ਹਾਂ, ਤੇ ਇਸ ਕਰਕੇ ਸੁਭਾਵਿਕ ਆ ਉਹ ਅਸੀਂ ਪਿਆਰ ਦੀ ਆਸ ਵੀ ਕਰਦੇ ਹਾਂ, ਤੇ ਤੁਸੀਂ ਲੋਕ ਵੀ ਜਿਹੜਾ ਉਹਦਾ ਫਰਜ਼ ਸਮਝ ਕੇ ਤੁਸੀਂ ਚਾਰ ਕਦਮ ਅੱਗੇ ਹੋ ਕੇ ਗਲਵੱਕੜੀ ਪਾਉਂਦੇ ਆ, ਈਵਨ ਬਾਰਡਰ ਦੇ ਉੱਤੇ ਤੁਸੀਂ ਪਹੁੰਚਦੇ ਆ, ਉਹ ਬਹੁਤ ਤੁਹਾਡਾ ਧੰਨਵਾਦ ਆ। ਉਹੀ ਜਿਹੜੀ ਖਿੱਚ ਆ ਤੁਹਾਨੂੰ ਬਾਰ-ਬਾਰ ਪਾਕਿਸਤਾਨ ਨੂੰ ਜਿਹੜੀ ਆ ਲੈ ਕੇ ਜਾਂਦੀ ਆ, ਕਿਤੇ ਵੀ ਹੋਈਏ, ਪਾਕਿਸਤਾਨ ਵੀ ਹੋਵੇ, ਕਿਤੇ ਵੀ ਹੋਵੇ, ਜਿੱਥੇ ਤੁਹਾਨੂੰ ਆਦਰ ਸਤਿਕਾਰ ਮਿਲਦਾ, ਤੁਸੀਂ ਉੱਥੇ ਬਾਰ-ਬਾਰ ਉੱਥੇ ਜਾਣਾ ਜਿਹੜਾ ਜ਼ਰੂਰ ਚਾਹੋਗੇ। ਸੋ thank you ਤੁਹਾਡਾ, ਤੁਸੀਂ ਸਾਰਾ ਪਾਕਿਸਤਾਨ ਬਾਰੇ ਅਪਡੇਟ ਦਿੱਤਾ, ਤੇ ਆਉਣ ਵਾਲੇ ਸਮੇਂ 'ਚ ਕੁਝ ਨਵਾਂ ਸਮਥਿੰਗ ਲੱਗੇ ਜਿਹੜਾ ਸਾਂਝਾ ਕੀਤਾ ਜਾ ਸਕਦਾ, ਤੁਸੀਂ ਮੇਰੇ ਨਾਲ ਕੀਪ ਇਨ ਟੱਚ ਰਹੋ। ਦੁਬਾਰਾ ਫਿਰ ਤੁਹਾਡੀ ਇੰਟਰਵਿਊ ਕਰਾਂਗੇ ਤੇ ਪਾਕਿਸਤਾਨ ਦੇ ਹਾਲਾਤਾਂ ਬਾਰੇ ਜਿਹੜੀ ਆ ਉਹ ਜਾਣਕਾਰੀ ਸਾਰੇ ਸਰੋਤਿਆਂ ਦੇ ਨਾਲ ਸਾਂਝੀ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਇੱਕ ਵਾਰ ਫਿਰ ਅਖੀਰ ਦੇ ਵਿੱਚ ਸਤਿ ਸ੍ਰੀ ਅਕਾਲ, ਕਿਉਰਾ, ਨਮਸਕਾਰ।
ਤੁਹਾਡਾ ਵੀ ਭਾਜੀ ਬਹੁਤ ਬਹੁਤ ਜ਼ਿਆਦਾ ਧੰਨਵਾਦ।
Thank you ਜੀ, thank you.
ਠੀਕ, ਓਕੇ ਭਾਜੀ।
Thank you.
ਅਸਲਾਮ ਅਲੈਕੁਮ।